ਲਾਈਨ ਆ, ਉਹਦੇ ਚਾਰ ਪੇਜਾਂ ਦੀ ਕਹਾਣੀ ਮੈਂ ਲਿਖੀ ਸੀਗੀ। ਤੇ ਫਿਰ ਉਸ ਤੋਂ ਬਾਅਦ ਮੈਂ ਜਸਵੰਤ ਕੰਵਲ ਜੀ ਨੂੰ ਪੜ੍ਹਨਾ ਸਟਾਰਟ ਕੀਤਾ, ਦਲੀਪ ਕੌਰ ਟਿਵਾਣਾ, ਜਿੰਨੇ ਵੀ ਪੰਜਾਬੀ ਦੇ ਸਰਮੌਰ ਨਾਵਲਕਾਰ ਨੇਗੇ, ਉਹਨਾਂ ਨੂੰ ਪੜ੍ਹਿਆ ਤੇ ਮੈਨੂੰ ਲੱਗਿਆ ਕਿ ਮੈਂ ਇਹੋ ਜਿਹਾ ਕੁਛ, ਇਹੋ ਜਿਹੀ ਕਹਾਣੀ ਲਿਖ ਸਕਦਾ ਗਾ।
ਜੀ।
ਫਿਰ ਉਹ ਚਾਰ ਪੇਜਾਂ ਤੋਂ ਮੈਂ 16 ਤੇ ਲੈ ਗਿਆ, 16 ਤੋਂ 32 ਤੇ। ਤੇ ਮੈਂ ਮਤਲਬ 2 ਸਾਲ ਦੇ ਵਿੱਚ ਬਹੁਤ ਸਾਰੇ ਨਾਵਲ ਇਹੋ ਜਿਹੇ ਪੜ੍ਹੇ ਤੇ ਮੈਨੂੰ ਪਤਾ ਲੱਗ ਗਿਆ ਕਿ ਨਾਵਲ ਲਿਖਿਆ ਕਿਵੇਂ ਜਾਂਦਾ, ਇਹਦੀਆਂ ਬਰੀਕੀਆਂ ਕੀ ਨੇ। ਤੇ ਉਸੇ ਸਮੇਂ ਮੇਰਾ ਵਿਆਹ ਵੀ ਹੋ ਗਿਆ। ਤੇ ਮੇਰੇ ਵਾਸਤੇ ਮਤਲਬ ਕਿ ਮੇਰੇ ਵਾਸਤੇ ਚੰਗੀ ਗੱਲ ਇਹ ਸੀ ਕਿ ਮੇਰੀ ਵਾਈਫ ਦਾ ਜਿਹੜਾ ਸਬਜੈਕਟ ਹੈਗਾ ਉਹ ਪੰਜਾਬੀ ਸੀ ਤੇ ਉਹ ਉਹਦੇ ਵਿੱਚ PhD ਮਤਲਬ ਕਿ ਕਰ ਰਹੇ ਸੀ। ਜਿਹੜੀਆਂ ਬਰੀਕੀਆਂ ਸੀ ਉਹ ਉਹਨਾਂ ਨੇ ਮੈਨੂੰ ਦੱਸੀਆਂ ਕਿ ਨਾਵਲ ਦੀਆਂ ਬਰੀਕੀਆਂ ਕੀ ਹੁੰਦੀਆਂ ਨੇਗੀਆਂ। 2019 ਦੇ ਵਿੱਚ ਫਿਰ ਅਫੀਸ਼ੀਅਲੀ ਤੌਰ ਤੇ ਮੈਂ ਬਲੱਡ ਲਾਈਨ ਰਿਲੀਜ਼ ਕੀਤਾ। ਤੇ ਹੁਣ ਤੱਕ ਇਹਦੇ 14 ਐਡੀਸ਼ਨ ਆ ਚੁੱਕੇ ਨੇ ਤੇ ਲਗਭਗ 15,000 ਪਲੱਸ ਕਿਤਾਬ ਬਲੱਡ ਲਾਈਨ ਲੋਕਾਂ ਦੇ ਵਿੱਚ ਜਾ ਚੁੱਕੀ ਹੈ ਜੀ।
ਬਹੁਤ ਚਰਚਾ ਦੇ ਵਿੱਚ ਰਿਹਾ। ਹੁਣ ਵੀ ਕਈ ਅਸੀਂ ਸਾਥੀਆਂ ਨੂੰ ਪੁੱਛਦੇ ਹਾਂ, ਵਿੱਚ ਦੀ ਜਿਹੜਾ ਹੈਗਾ ਗਾ ਇਹਦਾ ਐਡੀਸ਼ਨ ਮਿਲਣਾ, ਸਾਨੂੰ ਇਹ ਕਹਿੰਦੇ ਸੀ ਵੀ ਹਲੇ ਛਪ ਕੇ ਆਏਗਾ। ਚਲੋ ਮੈਂ ਕਹਾਣੀ ਵੱਲ ਜਾਣਾ। ਤੁਸੀਂ ਬੇੜਿਆਂ ਦੀ ਕਹਾਣੀ ਨੂੰ ਇਹਦੇ ਵਿੱਚ ਲੈ ਕੇ ਆਂਦਾ, ਉਹਨਾਂ ਦੀ ਲਾਈਫ ਨੂੰ ਲੈ ਕੇ ਆਂਦਾ। ਮੈਂ ਇੱਕ ਹੋਰ ਜ਼ਿਕਰ ਕਰਨਾ ਚਾਹੁੰਦਾ ਵੀ ਜਿਹੜਾ ਔਰਤ ਦਾ ਸ਼ੋਸ਼ਣ ਹੁੰਦਾ, ਤੁਸੀਂ ਇਹਦੇ ਵਿੱਚ ਔਰਤ ਦੇ ਸ਼ੋਸ਼ਣ ਦੇ ਉੱਪਰ ਬਹੁਤ ਕੇਂਦਰਿਤ ਕੀਤਾ।
ਜੀ।
ਔਰਤ ਜਦੋਂ ਸ਼ੋਸ਼ਣ ਹੁੰਦਾ, ਉਸ ਤੋਂ ਬਾਅਦ ਔਰਤ ਆਪਣੇ ਉਸ ਤੋਂ ਕਿਵੇਂ ਉੱਭਰਦੀ ਆ, ਹੈ ਨਾ? ਉਹ ਮੈਂ ਚਾਹੁੰਦਾ ਵੀ ਮੈਂ ਤੁਹਾਡੀ ਜ਼ੁਬਾਨੀ ਸਾਰੀ ਗੱਲਬਾਤ ਸੁਣਾਂ, ਸਾਡੇ ਦਰਸ਼ਕ ਸੁਣਨ।
ਮੈਨੂੰ ਲੱਗਦਾ ਕਿ ਜਿਹੜਾ ਮੇਰਾ ਨਾਵਲ ਹੈ, ਇਹਦਾ ਇਹ ਹੈ ਕਿ ਪਾਵਰ ਆਫ education ਤੇ ਰਾਈਟ ਟੂ education ਦਾ ਜਿਹੜਾ ਕਨਸੈਪਟ ਹੈ, ਮੈਂ ਉਹਨੂੰ ਉਹਦੇ ਤੇ ਕੇਂਦਰਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇੱਕ ਦੌਰ ਉਹ ਸੀ ਕਿ ਜਦੋਂ ਔਰਤ ਕੋਲ education ਹੈ ਨਹੀਂ ਸੀ, ਅੱਖਰ ਦੀ ਸ਼ਕਤੀ ਹੈ ਨਹੀਂ ਸੀਗੀ, ਵਿੱਦਿਆ ਹੈ ਨਹੀਂ ਸੀਗੀ। ਉਹਨੂੰ ਉਸ ਸਮੇਂ ਇਹ ਨਹੀਂ ਸੀ ਪਤਾ ਕਿ ਮੈਂ ਲੜਾਈ ਕਿਵੇਂ ਲੜਨੀ ਹੈਗੀ ਸਮਾਜ ਦੇ ਨਾਲ, ਕਿਵੇਂ ਮੈਂ ਲੜਾਈ ਲੜ ਸਕਦੀ ਹਾਂ, ਮੇਰੇ ਅਧਿਕਾਰ ਕੀ ਨੇ, court ਮੈਨੂੰ ਕਿੰਨੀ ਪ੍ਰੋਟੈਕਸ਼ਨ ਦਿੰਦਾ, ਪੁਲਿਸ ਮੈਨੂੰ ਕਿੰਨੀ ਪ੍ਰੋਟੈਕਸ਼ਨ ਦੇ ਸਕਦੀ ਹੈ, ਜਿਹੜਾ ਇਹ ਦੇਸ਼ ਦਾ ਸੰਵਿਧਾਨ ਆ ਉਹ ਸਾਨੂੰ ਕਿੰਨੀ ਤਵੱਜੋ ਦਿੰਦਾ ਹੈਗਾ।
ਜੀ।
ਤੇ ਉਸ ਸਮੇਂ ਉਹ ਮਤਲਬ ਪੁਰਾਣੇ ਸਮਿਆਂ ਦੇ ਵਿੱਚ ਔਰਤ ਦਾ ਜਿਹੜਾ ਸ਼ੋਸ਼ਣ ਹੈਗਾ ਉਹ ਅਸੀਂ ਕਹਾਣੀਆਂ ਦੇ ਵਿੱਚ ਵੀ ਦੇਖਦੇ ਆਏ ਹਾਂ। ਪਰ ਅਸੀਂ ਜਦੋਂ ਆਪਦੇ ਪਿੰਡਾਂ ਦੇ ਵਿੱਚ, ਖਾਸ ਕਰਕੇ ਜੇ ਮੈਂ ਮਾਲਵੇ ਦੀ ਗੱਲ ਕਰਾਂ, ਗੂੜ੍ਹੇ ਮਾਲਵੇ ਦੀ ਗੱਲ ਕਰਾਂ, ਮਾਨਸਾ, ਬਠਿੰਡਾ, ਬਰਨਾਲੇ ਏਰੀਏ ਦੀ ਗੱਲ ਕਰਾਂ, ਤੇ ਇੱਥੇ ਹਲੇ ਵੀ ਜਿਵੇਂ ਆਪਾਂ ਕਹਿੰਦੇ ਹਾਂ ਕਿ ਇਹਦੇ ਵਿੱਚ ਮੈਂ ਸਿਰਜਿਆ ਕਿ ਕੱਖਾਂ ਦੀਆਂ ਪੰਡਾਂ ਦੇ ਬਦਲੇ ਜਾਂ ਫਿਰ ਸਬਜ਼ੀਆਂ ਤੋੜਨ ਦੇ ਬਦਲੇ ਜਿਹੜਾ ਇੱਕ ਅਪਰ ਕਲਾਸ ਵੱਲੋਂ ਔਰਤ ਦਾ ਸ਼ੋਸ਼ਣ ਕੀਤਾ ਜਾ ਰਿਹਾ ਸੀ ਤੇ ਹੁਣ ਵੀ ਕੀਤਾ ਜਾ ਰਿਹਾ ਕਿਤੇ ਨਾ ਕਿ ਇਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਹੁਣ ਇਹ ਚੀਜ਼ ਤੋਂ ਛੁਟਕਾਰਾ ਮਿਲ ਗਿਆ।
ਜੀ।
ਪਰ ਇੱਕ ਚੀਜ਼ ਜਿਹੜੀ ਉਹਦਾ ਉਸ ਸਮੇਂ ਉਹ ਸ਼ੋਸ਼ਣ ਦਾ ਕੋਈ ਹੱਲ ਨਹੀਂ ਸੀ, ਉਹਨੂੰ ਕੋਈ ਨਿਕਲ ਕੇ ਸਾਹਮਣੇ ਨਹੀਂ ਸੀ ਆ ਰਿਹਾ। ਹੁਣ ਮੈਨੂੰ ਲੱਗਦਾ ਕਿ ਉਹਨਾਂ ਦੇ ਜਿਹੜੇ ਘਰ ਵਾਲੇ ਸੀਗੇ, ਜਿਹੜੇ ਮਜ਼ਦੂਰ ਪਾਲੀ ਸੀਰੀ ਰਲਦੇ ਸੀਗੇ, ਉਹਨਾਂ ਦਾ ਮਤਲਬ ਇੱਕ ਅਲੱਗ ਤਰ੍ਹਾਂ ਦਾ ਮਾਨਸਿਕ ਤੌਰ ਤੇ ਤੇ ਸਰੀਰਕ ਤੌਰ ਤੇ ਜਿਹੜਾ ਸ਼ੋਸ਼ਣ ਸੀ ਉਹ ਚੱਲ ਰਿਹਾ ਸੀ। ਪਰ ਜਦੋਂ education ਆਈ ਹੈਗੀ ਐਸਸੀ ਕਮਿਊਨਿਟੀ ਕੋਲ, ਬੀਸੀ ਕਮਿਊਨਿਟੀ ਕੋਲ, ਤਾਂ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਲੜਾਈ ਲੜਨੀ ਕਿਵੇਂ ਆ। ਹੁਣ ਤੁਸੀਂ ਅੱਜ ਦੇ ਦੌਰ ਦੇ ਵਿੱਚ ਖਾਸ ਕਰਕੇ ਜਿਹੜੇ ਅਪਰ ਕਲਾਸ ਦੇ ਹੈਗੇ ਨੇਗੇ, ਜ਼ਿਮੀਂਦਾਰ ਲੋਕ ਨੇ, ਉਹ ਤੁਸੀਂ ਮਤਲਬ ਜਦੋਂ ਗੱਲਾਂ ਕਰਦੇ ਆਪਸ ਦੇ ਵਿੱਚ, ਤੁਸੀਂ ਸੁਣਿਆ ਹੋਣਾ ਕਿ ਉਹ ਇੱਕ ਨਾ ਟੌਂਟ ਮਾਰਦੇ ਇੱਕ ਗਾਲ ਦੇ ਤੌਰ ਤੇ, ਜੇ ਮੈਂ ਮਤਲਬ ਕਿ ਕਹਾਂ ਵੀ ਉਹ ਕਹਿ ਸਕਦੇ ਵੀ ਯਾਰ ਇਹ ਨਾ ਚਾਂਭਲ ਗਏ ਹੁਣ, ਇਹ ਜਾਤ ਜਾਤ ਚਾਂਭਲ ਗਈ, ਇਹਨਾਂ ਨੂੰ ਨਰੇਗਾ ਦੇਤਾ ਜਾਂ ਫਿਰ ਇਹਨਾਂ ਨੂੰ ਮਤਲਬ ਕਿ ਸਰਕਾਰ ਵਿਹਲੇ ਬੈਠਿਆਂ ਨੂੰ ਪੈਸੇ ਦੇਣ ਲੱਗ ਗਈ। ਅਸਲ ਵਿੱਚ ਸਮੱਸਿਆ ਇਹ ਨਹੀਂ ਕਿ ਉਹਨਾਂ ਦੀ ਆਰਥਿਕ ਤੌਰ ਤੇ ਉਹ ਕਿੰਨੇ ਮਜ਼ਬੂਤ ਹੋ ਗਏ, ਇਹ ਗੱਲ ਨਾਲ ਮੈਨੂੰ ਨਹੀਂ ਲੱਗਦਾ ਕਿ ਉਹ ਬਹੁਤੇ ਹੋ ਗਏ, ਪਰ ਜਿਹੜਾ ਫਰਕ ਪਿਆ ਉਹ ਇਹ ਹੈ ਕਿ ਉਹਨਾਂ ਦੇ ਕੋਲ education ਆਈ ਹੈ, education ਦੇ ਨਾਲ ਇੱਕ ਐਟੀਟਿਊਡ ਆਇਆ, ਐਟੀਟਿਊਡ, ਸੈਲਫ ਰਿਸਪੈਕਟ ਆਈ ਹੈਗੀ, ਤੇ ਉਹ ਸੈਲਫ ਰਿਸਪੈਕਟ ਹੈ ਜਿਹੜੀ ਉਹ ਕਿਤੇ ਨਾ ਕਿਤੇ ਉਹਨਾਂ ਦੀ ਅੱਖ ਦੇ ਵਿੱਚ ਚੁਭ ਰਹੀ ਹੈ ਕਿ ਇਹ ਸਾਨੂੰ ਹੁਣ ਮਤਲਬ ਕਿ ਸਾਡੀ ਅਧੀਨਗੀ ਨਹੀਂ ਸਵੀਕਾਰ ਕਰ ਰਹੇ, ਉਹ ਢੰਗ ਦੇ ਨਾਲ ਸਾਨੂੰ ਮਤਲਬ ਕਿ ਜੀ ਹਜ਼ੂਰੀ ਨਹੀਂ ਕਰ ਰਹੇ ਹੈਗੇ। ਉਹੀ ਇਹ ਚੀਜ਼ ਹੈ ਕਿ ਜਿਹੜੀ ਇਹਦੇ ਵਿੱਚ ਜਿਹੜੀ ਮੇਰੀ ਪਾਤਰ ਆ ਗਈ, ਜਿਹੜੀ ਉਹਦੀ ਮਾਂ ਸੀਗੀ ਰਾਣੋ, ਰਾਣੋ ਦੇ ਕੋਲ ਅੱਖਰ ਦੀ ਸ਼ਕਤੀ ਨਹੀਂ ਸੀਗੀ ਤੇ ਉਹਨੇ ਉਹ ਜ਼ੁਲਮ ਝੱਲਿਆ, ਪਰ ਉਹਦੀ ਧੀ ਜਦੋਂ ਯੂਨੀਵਰਸਿਟੀਆਂ ਤੱਕ ਗਈ, ਉਹਨੇ education ਪ੍ਰਾਪਤ ਕੀਤੀ, ਤਾਂ ਉਹਨੂੰ ਪਤਾ ਲੱਗਿਆ, ਕਰਮਜੀਤ ਆ ਜਿਹੜੀ ਕਰਮੋ ਆ ਗਈ, ਉਹਨੂੰ ਪਤਾ ਕਿ ਲੜਾਈ ਲੜਨੀ ਕਿਵੇਂ ਆ ਧਨਾਢ ਲੋਕਾਂ ਦੇ ਨਾਲ, ਤੇ ਉਹਨੇ ਉਹ ਲੜਾਈ ਲੜੀ ਤੇ ਜਿੱਤੀ।
ਨਾਵਲ ਆਪਣੇ ਆਪ ਦੇ ਵਿੱਚ ਬੜੀ ਕਠਿਨ ਵਿਧਾ ਮੰਨੀ ਜਾਂਦੀ ਹੈ। ਕਵਿਤਾ ਲਿਖਣੀ ਬਹੁਤ ਸੌਖੀ ਆ, ਮਿੰਨੀ ਕਹਾਣੀ, ਕਹਾਣੀ ਉਹ ਛੋਟੀ ਵਿਧਾ, ਪਰ ਨਾਵਲ ਨੂੰ ਬੜਾ ਇਹ ਮੰਨਿਆ ਜਾਂਦਾ ਵੀ ਇਹ ਬਹੁਤ ਕਠਿਨ ਆ ਤੇ ਸੌਖਾ ਬੰਦਾ ਇਹਨੂੰ ਹੱਥ ਨਹੀਂ ਪਾਉਂਦਾ ਹੈਗਾ ਛੇਤੀ ਛੇਤੀ। ਤੁਸੀਂ ਨਾਵਲ ਹੀ ਪਹਿਲਾਂ ਚੁਣਿਆ, ਕੋਈ ਪਰਿਵਾਰ ਦੇ ਵਿੱਚੋਂ ਪਹਿਲਾਂ ਇਸ ਵਿਧਾ ਨਾਲ ਜਾਂ ਸਾਹਿਤ ਨਾਲ ਪਹਿਲਾਂ ਜੁੜਿਆ ਹੋਇਆ ਸੀਗਾ ਤੇ ਜਾਂ ਕੋਈ ਕਿਸੇ ਤੋਂ ਸੇਧ ਮਿਲੀ ਹੋਵੇ ਪਰਿਵਾਰ ਚੋਂ?
ਪਰਿਵਾਰ ਦੇ ਵਿੱਚੋਂ ਤਾਂ ਨਹੀਂ ਜੁੜਿਆ, ਪਰ ਅਸੀਂ ਆਪਦਾ ਸਕੂਲ ਚਲਾਉਂਦੇ ਆ, ਪ੍ਰਾਈਵੇਟ ਸਕੂਲ। ਮੇਰਾ ਪਿੰਡ ਮਾਖਾ, ਰਾਏਪੁਰ ਮਾਖਾ। ਜਦੋਂ ਦਮਦਮਾ ਸਾਹਿਬ ਤੋਂ ਮਾਨਸਾ ਨੂੰ ਜਾਂਦੇ ਆ, ਮੂਸੇ ਪਿੰਡ, sidhumoosewala ਦੇ ਪਿੰਡ ਦੇ ਨਾਲ ਹੀ ਪਿੰਡ ਹੈ, ਉੱਥੇ ਅਸੀਂ KS Gill school ਆ ਸਾਡਾ, ਕਾਲਜ ਵੀ ਚਲਾਉਂਦੇ ਆ ATT ਦਾ ਤੇ ਸਕੂਲ ਵੀ ਚਲਾਉਂਦੇ ਆ।
ਬਿਲਕੁਲ।
ਉਹ ਬਚਪਨ ਤੋਂ ਮਤਲਬ ਕਿ 20-25 ਸਾਲ ਹੋ ਗਏ ਸਾਨੂੰ ਸਕੂਲ ਚਲਾਉਂਦਿਆਂ ਨੂੰ। ਉੱਥੇ ਫਿਰ ਇੱਕ ਜਿਹੜਾ ਐਨਵਾਇਰਮੈਂਟ ਹੈਗਾ, ਉਹ ਐਨਵਾਇਰਮੈਂਟ ਨੇ ਜ਼ਰੂਰ ਮੇਰੇ ਤੇ ਪ੍ਰਭਾਵ ਪਾਇਆ ਹੈਗਾ ਕਿ ਸਾਰਾ ਦਿਨ ਕਿਤਾਬਾਂ ਦੇ ਵਿੱਚ ਤੇ ਸਾਹਿਤਕ ਲੋਕਾਂ ਦੇ ਵਿੱਚ ਰਹਿਣ ਕਰਕੇ। ਬਾਕੀ ਇਹ ਹੈ ਕਿ ਮੈਨੂੰ ਇਹ ਲੱਗਦਾ ਕਿ ਮੇਰੇ ਪਿੰਡ ਦਾ ਜਿਹੜਾ ਮਾਹੌਲ ਆ ਉਹ ਜ਼ਿਆਦਾ ਸਾਹਿਤਿਕ ਹੈ ਆਸੇ-ਪਾਸੇ ਦੇ ਨਾਲੋਂ। ਮੇਰੇ ਪਿੰਡ ਦੇ ਵਿੱਚ ਬਹੁਤ ਸਾਰੇ ਲੋਕ ਐਸੇ ਹੈਗੇ ਆ ਜਿਹੜੇ ਕਿਤਾਬਾਂ ਦੇ ਨਾਲ ਜੁੜੇ ਹੋਏ ਹੈ, ਉਹਨਾਂ ਪਰਿਵਾਰਾਂ ਦੇ ਵਿੱਚ ਜਾ ਕੇ ਜਦੋਂ ਗੱਲ ਕਰੀਦੀ ਸੀ ਕਿਤਾਬ ਬਾਰੇ, ਤਾਂ ਉਹ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਸੀ ਕਿ ਕਿਤਾਬ ਨੇ ਮੈਨੂੰ ਖਿੱਚਿਆ। ਸ਼ੁਰੂਆਤ ਦੇ ਵਿੱਚ ਇਹ ਸੀ ਕਿ ਮੈਂ ਕਵਿਤਾ ਲਿਖਣ ਦੀ ਕੋਸ਼ਿਸ਼ ਕਰਦਾ ਸੀ, ਪਰ ਕਵਿਤਾ ਮੈਂ ਚੋਰੀ ਕਰ ਲੈਂਦਾ ਸੀਗਾ। ਮੈਂ ਮੇਰੇ ਨਾਲ ਦਿਆਂ ਤੇ ਪ੍ਰਭਾਵ ਪਾਉਣ ਦਾ ਮਾਰਾ ਮੈਂ ਸੁਰਜੀਤ ਪਾਤਰ ਸਾਹਿਬ ਦੀਆਂ ਜਾਂ ਹੋਰ ਵੱਡੇ ਰਾਈਟਰਾਂ ਦੀਆਂ ਕਵਿਤਾਵਾਂ ਚੋਰੀ ਕਰਕੇ ਉਹਦੇ ਥੱਲੇ ਮੈਂ ਆਪ ਦਾ ਨਾਂ ਪਾ ਦਿੰਦਾ ਸੀ, ਕਿਉਂਕਿ ਮੇਰੇ ਨਾਲ ਦੇ ਤਾਂ ਜਮੀ ਸਾਹਿਤ ਨਾਲ ਨਹੀਂ ਸੀ ਜੁੜੇ, ਉਹਨਾਂ ਨੂੰ ਲੱਗਦਾ ਹੋ ਸਕਦਾ ਵੀ ਇਹਨੇ ਲਿਖੀ ਹੋਵੇ। ਪਰ ਹੌਲੀ ਹੌਲੀ ਜਿਵੇਂ ਜਿਵੇਂ ਉਮਰ ਵੱਡੀ ਹੋਈ, ਫਿਰ ਕਵਿਤਾ ਨੇ ਵੀ ਮੈਨੂੰ ਮਤਲਬ ਕਿ ਉਹ ਵਿਧਾ ਵੀ ਮੈਨੂੰ ਮਤਲਬ ਚੰਗੀ ਲੱਗੀ। ਪਰ ਜਿਹੜਾ ਨਾਵਲ ਸੀਗਾ, ਨਾਵਲ ਦੇ ਵਿੱਚ ਮੈਨੂੰ ਲੱਗਦਾ ਕਿ ਕਵਿਤਾ ਦੇ ਵਿੱਚ ਬਹੁਤ ਸੀਮਿਤ ਅੱਖਰਾਂ ਦੇ ਵਿੱਚ ਅਸੀਂ ਗੱਲ ਕਹਿਣੀ ਹੁੰਦੀ ਹੈ। ਨਾਵਲ ਦੇ ਵਿੱਚ ਅਸੀਂ ਪੂਰੇ ਦੇ ਪੂਰੇ ਸਮਾਜ ਦੀ ਜਿਹੜੀ ਪੀੜਨਾ ਗੀ, ਉਹਨੂੰ ਅਸੀਂ ਲਿਖ ਸਕਦੇ ਹਾਂ। ਬਹੁਤ ਸਮਾਜ, ਮੈਂ ਇਹ ਲੱਗਦਾ ਕਿ ਤੁਰੇ ਫਿਰਦੇ ਆ ਉਹਦੇ ਵਿੱਚ, ਮੈਂ ਆਪਣਾ ਆਪ ਮਹਿਸੂਸ ਕਰਦਾ ਜਦੋਂ ਮੈਂ ਨਾਵਲ ਲਿਖਦਾ ਵੀ ਆਹ ਗਲੀ ਲੰਘ ਕੇ ਹੁਣ ਉੱਥੇ ਇਹ ਘਟਨਾ ਵਾਪਰ ਰਹੀ ਹੈਗੀ, ਉਹਨੂੰ ਕਿਵੇਂ, ਉਹ ਦ੍ਰਿਸ਼ ਨੂੰ ਕਿਵੇਂ ਸਿਰਜਣਾ ਗਾ, ਹਨਾ। ਇਹਦੇ ਵਿੱਚ ਮੈਂ ਬਹੁਤ ਜ਼ਿਆਦਾ ਖੁੱਲ੍ਹਾ ਮਹਿਸੂਸ ਕਰਦਾ, ਲਿਖਣ ਦੇ ਵਿੱਚ ਮੈਨੂੰ ਅੜਚਨ ਨਹੀਂ ਆਉਂਦੀ। ਕਵਿਤਾ ਦਾ ਇਹ ਹੈ, ਕਵਿਤਾ ਦੇ ਵਿੱਚ ਬਹੁਤ ਸਾਰੀਆਂ ਹੁਣ ਉਹਦੇ ਵਿੱਚ ਰੂਲ ਨੇਗੇ, ਉਹ ਰੂਲ ਤੰਗ ਵੀ ਕਰਦੇ ਹੈਗੇ, ਉਹ ਉਹਨਾਂ ਦੇ ਵਿੱਚ ਕਦੇ ਕਦੇ ਫਿੱਟ ਵੀ ਨਹੀਂ ਬੈਠਦੇ ਹੈਗੇ, ਤਾਂ ਕਰਕੇ ਨਾਵਲ ਮੈਨੂੰ ਜ਼ਿਆਦਾ ਚੰਗਾ ਲੱਗਦਾ।
ਕਵਿਤਾ ਵਾਲੇ ਪਾਸੇ ਵੀ ਆਵਾਂਗੇ, ਉਹ ਅਖੀਰ ਤੇ ਗੱਲ ਕਰਾਂਗੇ। ਉਸ ਤੋਂ ਬਾਅਦ ਤੁਸੀਂ sidhumoosewala ਦਾ ਜ਼ਿਕਰ ਕੀਤਾ। ਇਹ ਕਿਤਾਬ ਤੁਹਾਡੀ ਬਹੁਤ ਚਰਚਾ ਦੇ ਵਿੱਚ ਵੀ ਰਹੀ ਆ ਤੇ ਇਹਨੇ ਤੁਹਾਡੇ ਲਈ ਇੱਕ ਕੰਟਰੋਵਰਸੀ ਵੀ ਖੜੀ ਕਰਤੀ ਤੇ ਪਰਚਿਆਂ ਤੱਕ ਤੇ ਪਰਚਿਆਂ ਤੋਂ ਅੱਗੇ ਤੁਹਾਡੇ ਘਰ ਦੇ ਵਿੱਚ ਰੇਡਾਂ ਪੈਣੀਆਂ ਪੁਲਿਸ ਦੀਆਂ, ਉੱਥੋਂ ਤੱਕ ਵੀ ਤੁਸੀਂ ਇਹ ਸਹਿਆ। ਇਹਦੇ ਵਿੱਚ, ਇਸ ਕਿਤਾਬ ਦੇ ਵਿੱਚ ਜੇਕਰ ਮੈਂ ਦਰਸ਼ਕਾਂ ਵੱਲ ਇਹਦਾ ਕਵਰ ਕਰਕੇ ਦੱਸਾਂ ਤਾਂ ਇਹਦੇ ਵਿੱਚ ਬਹੁਤ ਕੁਝ ਉਹ ਰਾਜ਼ ਤੁਸੀਂ ਖੋਲ੍ਹੇ ਆ ਜੋ ਸਮਾਂ ਤੁਸੀਂ sidhumoosewala ਦੇ ਨਾਲ ਬਿਤਾਇਆ। ਕਹਿ ਦਈਏ ਵੀ ਜਿਗਰੀ ਯਾਰ ਹੋ ਤੁਸੀਂ, ਪੜ੍ਹਨ ਤੋਂ ਲੈ ਕੇ ਤੇ ਅਖੀਰਲੇ ਪਲਾਂ ਤੱਕ ਨਾਲ ਰਹੇ ਹੋ
ਜੀ।
ਇਹਦੇ ਵਿੱਚ ਉਹ ਸਾਰੀ ਸਟੋਰੀ ਨੂੰ ਲਿਖਦਿਆਂ ਮਨ ਦੇ ਵਿੱਚ ਕੀ ਸੀ ਵੀ ਮੈਂ ਉਹਨਾਂ ਗੱਲਾਂ ਦੇ ਭੇਤ ਖੋਲ੍ਹਣੇ ਆ ਜਾਂ ਮੈਂ ਦੁਨੀਆ ਨੂੰ ਦੱਸਣਾ ਵੀ ਹਾਂ ਮੈਂ sidhumoosewala ਦਾ ਬਹੁਤ ਕਰੀਬੀ ਆ, ਜਾਂ ਤੁਹਾਨੂੰ ਇਸ ਤਰ੍ਹਾਂ ਦਾ ਡਰ ਸੀ ਵੀ ਮੈਂ ਬਾਅਦ ਦੇ ਵਿੱਚ ਉਹਨਾਂ ਦੇ ਪਰਿਵਾਰ ਨਾਲ, ਜਿਵੇਂ ਉਹਨਾਂ ਨੇ ਤੁਹਾਡੇ ਤੇ ਪਰਚੇ ਕੀਤੇ, ਉਹਨਾਂ ਦੇ ਬਾਪੂ ਬਲਕੌਰ ਸਿੰਘ ਨੇ, ਵੀ ਉਹ ਕੰਟਰੋਵਰਸੀ ਨਾ ਖੜੀ ਹੋ ਜੇ, ਇੱਕ ਡਰ ਜਿਹਾ ਸੀ ਮਨ ਦੇ ਵਿੱਚ, ਕੀ ਚੱਲ ਰਿਹਾ ਸੀ?
ਤੇ ਇਹਦੇ ਵਿੱਚ ਇਹ ਹੈ ਕਿ ਬਈ ਸਿੱਧੂ ਦੇ ਨਾਲ ਜਿਹੜਾ ਟਾਈਮ ਮੈਂ ਰਿਹਾ ਗਾ, ਬਹੁਤ ਕਰੀਬੀ ਰਹੇ ਹੈਗੇ ਅਸੀਂ। ਜਿੰਨਾ ਟਾਈਮ ਜਿਵੇਂ ਕਰੋਨਾ ਸੀਗਾ ਉਦੋਂ ਸਕੂਲ ਦੇ ਵਿੱਚ ਰਹੇ ਆ, ਵਾਲੀਬਾਲ ਖੇਡਦੇ ਬਹੁਤ, ਮਤਲਬ ਕਿ ਇੱਕ 24 ਘੰਟਿਆਂ ਦੇ ਵਿੱਚੋਂ 18-18 ਘੰਟੇ ਜਾਂ ਫਿਰ ਇੱਕ ਟਾਈਮ ਤਾਂ ਇਹੋ ਜਿਹਾ ਸੀ ਮੈਂ ਉਹਦੇ ਕੋਲ ਹੀ ਪੈ ਜਾਂਦਾ ਹੁੰਦਾ ਸੀ। ਇੱਕ ਇਹ ਹੁੰਦਾ ਕਿ ਨੌਜਵਾਨ ਮੁੰਡਾ ਕਦੇ ਵੀ ਆਪਦੇ ਮਾਂ ਪਿਓ ਨੂੰ ਸੱਚ ਨਹੀਂ ਦੱਸਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਹੈ। ਤੇ ਉਹਦੀ ਜ਼ਿੰਦਗੀ ਦੇ ਵਿੱਚ ਤਾਂ ਬੜੀਆਂ ਐਸੀਆਂ ਘਟਨਾਵਾਂ ਚੱਲ ਰਹੀਆਂ ਸੀਗੀਆਂ ਜਿਹੜੀਆਂ ਮਾਂ ਪਿਓ ਨੂੰ ਦੱਸਣੀਆਂ ਮਤਲਬ ਕਿ ਮੁਸ਼ਕਲ ਸੀਗੀਆਂ। ਉਹ ਲੱਗਦਾ ਸੀ ਕਿ ਇਹ ਘਬਰਾ ਨਾ ਜਾਣ ਜਾਂ ਡਰ ਨਾ ਜਾਣ, ਪਰ ਸਾਨੂੰ ਉਹ ਸਾਰੀਆਂ ਚੀਜ਼ਾਂ ਦਾ ਪਤਾ ਸੀਗਾ।
ਇਹ ਸਾਡੇ ਵਾਸਤੇ ਨਵੀਂ ਗੱਲ ਨਹੀਂ ਸੀ ਕਿ ਅਚਾਨਕ ਸਿੱਧੂ ਦਾ ਕਤਲ ਹੋ ਗਿਆ, ਕਿਉਂਕਿ ਅਸੀਂ ਇਹ ਚੀਜ਼ਾਂ ਹਰ ਰੋਜ਼ ਫੇਸ ਕਰ ਰਹੇ ਸੀਗੇ। ਸਾਨੂੰ ਪਤਾ ਸੀ ਕਿ ਇਹਦੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈਗਾ।
ਪਹਿਲਾਂ ਭਿਣਕ ਸੀ ਤੁਹਾਨੂੰ?
ਪਹਿਲਾਂ ਭਿਣਕ ਸੀ, ਕਿਉਂਕਿ ਪਹਿਲਾਂ ਵੀ ਬਹੁਤ ਵਾਰੀ ਇਹ ਚੀਜ਼ਾਂ ਹੋ ਚੁੱਕੀਆਂ ਸੀ, ਉਹਦੇ ਤੇ ਅਟੈਕ ਹੁੰਦੇ ਹੁੰਦੇ ਬਚੇ ਨੇਗੇ। ਪਰ ਕਿਤੇ ਨਾ ਕਿਤੇ ਜਦੋਂ ਸਿੱਧੂ ਦੀ ਡੈਥ ਹੋਈ ਹੈ, ਉਸ ਤੋਂ ਬਾਅਦ ਵੀ ਮੈਂ ਪਰਿਵਾਰ ਦੇ ਨਾਲ ਜੁੜਿਆ ਰਿਹਾਗਾ ਤੇ ਉਸ ਤੋਂ ਬਾਅਦ ਪਰਿਵਾਰ ਦੇ ਨਾਲ ਜੁੜਨ ਤੋਂ ਬਾਅਦ ਮੈਂ ਉਹਨਾਂ ਦੀਆਂ ਪੋਸਟਾਂ ਤੱਕ ਲਿਖਦਾ ਰਿਹਾ। ਇਸ ਤੋਂ ਬਾਅਦ ਜਲੰਧਰ ਜਿਹੜੀ ਜਿਮਨੀ ਚੋਣ ਹੋਈ ਹੈ, ਉੱਥੇ ਜਾ ਕੇ ਮੈਂ ਪ੍ਰਚਾਰ ਕੀਤਾ। ਸਰਕਾਰ ਨੇ ਉਦੋਂ ਵੀ ਮੈਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਬਹੁਤ ਵੱਡੇ ਲੈਵਲ ਤੇ ਵਿਰੋਧ ਪ੍ਰਦਰਸ਼ਨ ਉਹਦੇ ਜਸਟਿਸ ਵਾਸਤੇ ਕਰਦੇ ਰਹੇ ਹੈਗੇ। ਪਰ ਜਿੱਥੇ ਕਿਤਾਬ ਲਿਖਣ ਦੀ ਗੱਲ ਹੈ, ਉਹਦੇ ਵਿੱਚ ਮੈਂ ਕੋਈ ਕਾਹਲੀ ਨਹੀਂ ਕੀਤੀ ਕਿ ਵੀ ਮੈਂ ਕਿਤਾਬ ਲਿਖਣ ਜਾ ਰਿਹਾ, ਉਹਦੇ ਵਿੱਚ ਕੋਈ ਕਾਹਲੀ ਕਰਾਂ। ਪਰ ਉਸ ਤੋਂ ਪਹਿਲਾਂ ਇਹ ਸੀ ਕਿ ਮੈਂ ਲਗਭਗ ਮੇਰੀ ਕਿਤਾਬ ਆਉਣ ਤੋਂ ਪਹਿਲਾਂ 15 ਜਾਂ 17 ਕਿਤਾਬਾਂ ਸਿੱਧੂ ਦੇ ਉੱਪਰ ਲਿਖੀਆਂ ਜਾ ਚੁੱਕੀਆਂ ਸੀਗੀਆਂ। ਪਰ ਮੇਰੇ ਕੋਲ ਇੰਨਾ ਕੁ ਡਾਟਾ ਸੀ ਕਿ ਮੈਂ ਉਹਦੀ ਜੀਵਨੀ ਲਿਖਣੀ ਚਾਹੁੰਦਾ ਸੀ, ਹਰ ਇੱਕ ਚੀਜ਼ ਵਿਦ ਡੇਟ ਤੇ ਵਿਦ ਪ੍ਰੂਫ ਲਿਖ ਸਕਾਂ। ਤੇ ਇਹ ਕਿਤਾਬ ਲਿਖਣ ਵੇਲੇ ਮੈਂ ਸਿੱਧੂ ਦੇ ਮਾਤਾ ਜੀ ਨਾਲ, ਉਹਨਾਂ ਨਾਲ ਮੇਰਾ ਬਹੁਤ ਪਿਆਰ ਰਿਹਾ ਹੈਗਾ, ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀ ਕਿ ਤੁਸੀਂ ਮੈਨੂੰ ਮਤਲਬ ਕਿ ਉਹ ਸਾਰਾ ਡਾਟਾ, ਸਾਰੇ ਡਾਕੂਮੈਂਟ ਪ੍ਰੋਵਾਈਡ ਕਰੋ ਕਿ ਮੈਂ ਕਿਤਾਬ ਲਿਖਣਾ ਚਾਹੁੰਦਾ। ਉਹਨਾਂ ਨੇ ਮੈਨੂੰ ਇਹ ਇਜਾਜ਼ਤ ਦਿੱਤੀ ਸੀਗੀ ਤੇ ਮੈਂ ਉਹਨਾਂ ਨੂੰ ਇਹ ਦੱਸਿਆ, ਕਿਹਾ ਵੀ ਸੀ ਕਿ ਹੋ ਸਕਦਾ ਹੈ ਕਿ ਸਰਦਾਰ ਬਲਕੌਰ ਸਿੰਘ ਨੂੰ ਇਹ ਗੱਲ ਤੋਂ ਇਤਰਾਜ਼ ਹੋਵੇ। ਉਹ ਕਹਿੰਦਾ ਜੇ ਤੂੰ ਸੱਚ ਲਿਖ ਸਕਦਾ ਤਾਂ ਤੂੰ ਲਿਖ ਲੈ, ਵੀ ਮੈਂ ਮਤਲਬ ਕਿ ਤੈਨੂੰ ਰੋਕੂੰਗੀ ਨਹੀਂ। ਉਹਨਾਂ ਨੇ ਫੋਟੋਜ਼ ਵਗੈਰਾ ਸਾਰਾ ਡਾਟਾ ਉਹਨਾਂ ਨੇ ਮੈਨੂੰ ਪ੍ਰੋਵਾਈਡ ਕਰਾਇਆ। ਬਾਕੀ ਫਿਰ ਜਿਹੜੀ BBC ਦੀ ਡਾਕੂਮੈਂਟਰੀ ਆਈ ਹੈਗੀ ਹੁਣ, BBC ਦੇ ਨਾਲ, BBC ਨੇ ਮੇਰੇ ਨਾਲ ਰਲ ਕੇ ਕੰਮ ਕੀਤਾ। ਮੇਰੀ ਕਿਤਾਬ ਦੇ ਵਿੱਚੋਂ ਬਹੁਤ ਸਾਰਾ ਡਾਟਾ ਇਕੱਠਾ ਲਿਆ ਉਹਨਾਂ ਨੇ।
ਬਹੁਤ ਹਵਾਲੇ ਲਏ ਆ।
ਤੇ ਮੈਂ BBC ਤੋਂ ਬਹੁਤ ਸਾਰਾ ਡਾਟਾ ਲਿਆ ਗਾ, ਅਸੀਂ ਆਪਸ ਦੇ ਵਿੱਚ ਸ਼ੇਅਰ ਕੀਤਾ ਡਾਟਾ। ਮੈਂ ਲਗਭਗ 2.5 2 ਸਾਲ ਤੱਕ ਮਤਲਬ ਕਿ ਹਰ ਇੱਕ ਉਹ ਬੰਦੇ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਜੋ ਸਿੱਧੂ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਸੀ। ਅਸਲ ਜਿਹੜੀਆਂ ਗੱਲਾਂ ਸੀ ਜਿਹੜੀਆਂ ਹਜੇ ਤੱਕ ਸਾਹਮਣੇ ਨਹੀਂ ਸੀ ਆਈਆਂ। ਡਰ ਵੀ ਸੀ ਕਿਉਂਕਿ ਕਿਤੇ ਨਾ ਕਿਤੇ ਉਹਦਾ ਇਹ ਗੈਂਗ ਵਾਰ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ ਹਨਾ, ਵੀ ਉਹ ਲਿਖੀਏ ਜਾਂ ਨਾ ਲਿਖੀਏ। ਪਰ ਇੱਕ ਲੇਖਕ ਧਰਮ ਹੋਣ ਦੇ ਨਾਤੇ ਮੈਂ ਸਿਰਫ ਇੱਕ ਪਾਸੜ ਨਹੀਂ ਸੀ ਲਿਖ ਸਕਦਾ। ਮੈਨੂੰ ਇਹ ਸੀ ਕਿ ਮੈਂ ਲਿਖਾਂ ਤਾਂ ਦੋਨੇ ਪਾਸੇ ਲਿਖਾਂ, ਮੈਂ ਉਹ ਕਾਰਨ ਵੀ ਦੱਸਾਂ ਜਿਨ੍ਹਾਂ ਕਰਕੇ ਸਿੱਧੂ ਸਾਡੇ ਚੋਂ ਸਮੇਂ ਤੋਂ ਪਹਿਲਾਂ ਚਲਿਆ ਗਿਆ, ਕਿ ਸਿਕਿਉਰਿਟੀ ਦੇ ਵਿੱਚ ਕੀ ਕਾਰਨ ਰਹਿ ਗਏ, ਜਾਂ ਫਿਰ ਉਹਦੀ ਜਿਹੜੀ ਵਿਚਾਰਧਾਰਾ ਸੀ ਉਹ ਵਿਚਾਰਧਾਰਾ ਦੇ ਉਲਟ ਜਾ ਕੇ ਇੱਕ ਪੋਲੀਟੀਕਲ ਪਾਰਟੀ ਦੇ ਨਾਲ ਜੁੜ ਗਿਆ। ਇੱਕ ਹੈਲਦੀ ਕ੍ਰਿਟਿਸਿਜ਼ਮ ਜਿਹੜਾ ਅਸੀਂ ਕਹਿੰਦੇ ਹੈਗੇ ਉਹ ਮੈਂ ਕੀਤਾ ਗਾ। ਤੇ ਜਿਹੜਾ ਮੇਰੇ ਤੇ ਪਰਚਾ ਹੈਗਾ ਉਹ ਮੈਨੂੰ ਉਮੀਦ ਕਹਿ ਮੈਨੂੰ ਪਤਾ ਸੀ ਕਿ ਮੇਰੇ ਤੇ ਹੋ ਸਕਦਾ ਹੈਗਾ, ਕਿਉਂਕਿ ਮੈਂ ਆਪਣੇ ਵੱਲੋਂ ਇਹ ਕਹਿੰਦਾ ਕਿ ਮੈਂ ਬਹੁਤ ਸੱਚ ਲਿਖਿਆ ਤੇ ਬੇਬਾਕੀ ਦੇ ਨਾਲ ਲਿਖਿਆ। ਬਾਕੀ 15 ਕਿਤਾਬਾਂ ਉਸ ਤੋਂ ਪਹਿਲਾਂ ਆਈਆਂ ਸੀ, ਉਹਨਾਂ ਤੇ ਕਿਸੇ ਤੇ ਮਤਲਬ ਕਿ ਕੋਈ ਪਰਚਾ ਨਹੀਂ ਹੋਇਆ ਤੇ ਮੇਰੀ ਕਿਤਾਬ, ਮੈਂ ਬਹੁਤ ਗਰੀਬ ਵੀ ਸੀਗਾ ਤੇ ਸ਼ਾਇਦ ਸੱਚ ਲਿਖਣ ਕਰਕੇ ਮੈਂ ਅੱਜ ਇਹ ਝੱਲ ਵੀ ਰਿਹਾ ਹੈਗਾ।
ਇੱਥੇ ਤੁਹਾਡੀ ਗੱਲ ਦੇ ਵਿੱਚ ਗੱਲ ਹੀ ਮੈਂ ਐਡ ਕਰਾਂਗਾ। ਤੁਸੀਂ ਮਾਤਾ ਜੀ ਦਾ ਜ਼ਿਕਰ ਕੀਤਾ ਕਿ ਉਹਨਾਂ ਨੂੰ ਸਾਰਾ ਡਾਟਾ ਤੁਸੀਂ ਦਿਖਾ ਕੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੇ ਆਗਿਆ ਦਿੱਤੀ ਵੀ ਹਾਂ, ਤੁਸੀਂ ਕਿਤਾਬ ਛਾਪ ਲਓ। ਪਰ ਉਸ ਤੋਂ ਬਾਅਦ ਤੁਸੀਂ ਕਿਹਾ ਕਿ ਬਾਪੂ ਜੀ ਨੂੰ ਸ਼ਾਇਦ ਇਸ ਗੱਲ ਤੇ ਇਤਰਾਜ਼ ਸੀ।
ਜੀ।
ਉਸ ਤੋਂ ਕਿਤਾਬ ਛਪਣ ਤੋਂ ਬਾਅਦ ਵੀ ਉਹਨਾਂ ਨੇ ਕਿਹਾ ਵੀ ਇਹ ਤੋਂ ਬਾਅਦ ਕਿਤਾਬ ਨਹੀਂ ਛਾਪਣੀ ਤੁਸੀਂ।
ਜੀ।
ਇਹ ਵੀ ਤੁਹਾਨੂੰ ਕਿਹਾ ਗਿਆ। ਫਿਰ ਉਹਨਾਂ ਨੂੰ ਕਿਹੜੀ ਗੱਲ ਤੇ ਇਤਰਾਜ਼ ਹੋ ਗਿਆ ਜਾਂ ਉਹ ਉਹਨਾਂ ਅੰਦਰੂਨੀ ਗੱਲਾਂ ਨੂੰ ਬਾਹਰ ਨਹੀਂ ਲੈ ਕੇ ਆਉਣਾ ਚਾਹੁੰਦੇ ਸੀ?
ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਉਹ ਮੇਰੇ ਕੋਲ ਉਸ ਤੋਂ ਬਾਅਦ ਜਦੋਂ ਇਹ ਰੌਲਾ ਪਿਆ ਗਾ ਕਿ ਤੁਸੀਂ ਮੈਨੂੰ ਉਹ ਜਿਹੜੀ ਗੱਲ ਤੁਹਾਨੂੰ ਲੱਗਦੀ ਹੈ ਕਿ ਇਹ ਗੱਲ ਗਲਤ ਹੋ ਗਈ ਵੀ ਆਪਾਂ ਇਹਨੂੰ ਕੱਟ ਦਈਏ। ਉਹ ਕਹਿੰਦੇ ਵੀ ਬੇਸ਼ੱਕ ਤੂੰ ਰਮਾਇਣ ਲਿਖਤੀ, ਮੈਨੂੰ ਇਹ ਗੱਲ ਨਾਲ ਮਤਲਬ ਨਹੀਂ, ਪਰ ਵੀ ਲਿਖੀ ਕਿਉਂ? ਪਰ ਮੇਰਾ ਮੰਨਣਾ ਇਹ ਹੈਗਾ ਕਿ ਜਦੋਂ ਵੀ ਜਿਹੜਾ ਕਿਸੇ ਬੰਦੇ ਦੇ ਬਾਰੇ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਪੜ੍ਹਨਗੀਆਂ, ਉਹ ਕਿਤਾਬਾਂ ਦੇ ਥਰੂ ਪਤਾ ਲੱਗੂਗਾ। ਹੁਣ ਅਸੀਂ ਮੀਡੀਆ ਜਾਂ ਸੋਸ਼ਲ ਮੀਡੀਆ ਦੀ ਜਿਹੜੀ ਅਥੈਂਟਿਸਿਟੀ ਉਹ ਅਸੀਂ ਜਾਣਦੇ ਹਾਂ ਕਿੰਨੀ ਕੁ ਹੈਗੀ। ਮੈਂ ਇਹੀ ਕਾਰਨ ਸੀ ਕਿ ਅੱਜ ਤੋਂ 20 ਸਾਲ ਜਾਂ 25 ਸਾਲ ਬਾਅਦ ਜਦੋਂ ਲੋਕ ਸਿੱਧੂ ਬਾਰੇ ਜਾਣਨਾ ਚਾਹੁਣਗੇ ਤਾਂ ਉਹ ਸ਼ਾਇਦ ਇਹ ਕਿਤਾਬ ਦਾ ਸਹਾਰਾ ਲੈ ਸਕਣ। ਅੱਜ ਜਦੋਂ ਅਸੀਂ ਮਹਾਰਾਜਾ ਰਣਜੀਤ ਸਿੰਘ ਬਾਰੇ ਜਾਂ ਕਿਸੇ ਵੀ ਵੱਡੇ ਬੰਦੇ ਦੇ ਬਾਰੇ ਜਾਣਦੇ ਹਾਂ ਤਾਂ ਉਹ ਕਿਤਾਬਾਂ ਦੇ ਥਰੂ ਜਾਣਦੇ ਹਾਂ, ਹਨਾ। ਮੇਰਾ ਇਹ ਸੀ ਕਿ ਮੈਂ ਉਹਦੇ ਬਾਰੇ ਸੱਚ ਤੋਂ ਸੱਚ ਲਿਖਣਾ ਚਾਹੁੰਦਾ ਸੀਗਾ। ਉਹ ਚਾਹੁੰਦੇ ਸੀ ਕਿ ਵੀ ਤੂੰ ਇਹ ਨਹੀਂ ਲਿਖਣਾ ਹੈਗਾ। ਮੈਂ ਹੁਣ ਮਤਲਬ ਕਿ ਜਿਵੇਂ ਅਸੀਂ ਕਹੀਏ ਨਹਿਰੂ ਗਾਂਧੀ ਪਰਿਵਾਰ ਦੇ ਉੱਪਰ ਲਗਭਗ 550 ਕਿਤਾਬ ਲਿਖੀ ਗਈ ਹੈ। ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਹਨਾਂ ਬਾਰੇ ਚੰਗਾ ਵੀ ਲਿਖਿਆ ਗਿਆ, ਮਾੜਾ ਵੀ ਲਿਖਿਆ ਗਿਆ। ਮੇਰਾ ਇਹ ਮੰਨਣਾ ਜਿਹੜੇ ਵੀ ਬੰਦੇ ਨੇ ਦੁਨੀਆ ਦੇ ਵਿੱਚ ਨਾਮ ਕਮਾਇਆ, ਸਮਾਜ ਨੂੰ ਆਪਦੇ ਕੰਮਾਂ ਦੇ ਨਾਲ ਪ੍ਰਭਾਵਿਤ ਕੀਤਾ, ਚੰਗੇ ਜਾਂ ਮਾੜੇ ਕੰਮਾਂ ਦੇ ਨਾਲ, ਉਹਦੇ ਬਾਰੇ ਸਮਾਜ ਗੱਲ ਕਰੂਗਾ, ਉਹਦੇ ਬਾਰੇ ਲੇਖਕ ਲਿਖਣਗੇ, ਉਹਦਾ ਕ੍ਰਿਟਿਸਿਜ਼ਮ ਵੀ ਹੋਊਗਾ ਤੇ ਉਹਦੀ ਵਡਿਆਈ ਵੀ ਕੀਤੀ ਜਾਊਗੀ। ਜਿਹੜੀਆਂ ਚੰਗੀਆਂ ਚੀਜ਼ਾਂ ਨੇ ਉਹਨੂੰ ਸਮਾਜ ਗ੍ਰਹਿਣ ਕਰ ਲਊ, ਜਿਹੜੀਆਂ ਮਾੜੀਆਂ ਚੀਜ਼ਾਂ ਨੇ ਉਹਨੂੰ ਸਮਾਜ ਛੱਡ ਦੂਗਾ। ਉਹਦੇ ਬਾਰੇ ਗੱਲ ਹੋਣੀ ਚਾਹੀਦੀ ਹੈ ਕਿਉਂਕਿ ਉਹਨੇ ਸਾਡੇ ਪੂਰੇ ਦੇ ਪੂਰੇ ਸਮਾਜ ਨੂੰ ਪ੍ਰਭਾਵਿਤ ਕੀਤਾ ਆਪਦੇ ਕੰਮ ਦੇ ਨਾਲ।
ਜਦੋਂ ਤੁਹਾਡੇ ਤੇ ਪਰਚਾ ਹੋਇਆ ਬਾਪੂ ਬਲਕੌਰ ਸਿੰਘ ਵੱਲੋਂ, ਉਸ ਤੋਂ ਬਾਅਦ ਬਹੁਤ ਸਾਰੇ ਲੇਖਕਾਂ ਨੇ, ਬਹੁਤ ਸਾਰੇ ਸਾਥੀਆਂ ਨੇ ਤੁਹਾਡੇ ਹੱਕ ਦੇ ਵਿੱਚ ਆਵਾਜ਼ ਉਠਾਈ, ਪੋਸਟਾਂ ਪਾਈਆਂ, ਸੋਸ਼ਲ ਮੀਡੀਆ ਤੇ ਲਿਖੇ, ਇਸ ਗੱਲ ਦਾ ਵਿਰੋਧ ਕੀਤਾ ਕਿ ਲੇਖਕ ਤੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸਰਕਾਰ ਵੱਲੋਂ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਕਿੰਨਾ ਕੁ ਤੁਹਾਨੂੰ ਟੌਰਚਰ ਕੀਤਾ ਗਿਆ ਜਾਂ ਉਸ ਤਰ੍ਹਾਂ ਦੀ ਕੋਈ ਗਤੀਵਿਧੀ ਹੋਈ ਹੋਵੇ?
ਇਹ ਤਾਂ ਇਹ ਸੀਗਾ ਕਿ ਹੁਣ ਵੀ ਓਬਵੀਅਸ ਜਿਹੀ ਗੱਲ ਹੈ ਕਿ ਉਹ sidhumoosewala ਦੇ ਫਾਦਰ ਦਾ ਬਹੁਤ ਵੱਡਾ ਨਾਂ ਹੈਗਾ ਆਪਣੇ ਆਪ ਦੇ ਵਿੱਚ। ਉਹ ਹਰ ਇੱਕ ਪੱਖ ਤੋਂ ਮੇਰੇ ਤੋਂ ਵੱਡੇ ਨੇ, ਮੈਂ ਮਤਲਬ ਉਹ ਮੇਰੇ ਦੋਸਤ ਦੇ ਫਾਦਰ ਨੇ, ਇਸ ਕਰਕੇ ਮੈਂ ਕਦੇ ਵੀ ਉਹਨਾਂ ਦੇ ਖਿਲਾਫ ਮਤਲਬ ਕਿ ਕੋਈ ਮਾੜਾ ਸ਼ਬਦ ਨਹੀਂ ਯੂਜ਼ ਕੀਤਾ।
ਜੀ।
ਪਰ ਜਦੋਂ ਕਿਸੇ ਬੰਦੇ ਦੇ ਕੋਲ ਪਾਵਰ ਹੁੰਦੀ ਹੈ ਤੇ ਉਹ ਆਪਦੀ ਪੂਰੀ ਪਾਵਰ ਦੀ ਅਜ਼ਮਾਇਸ਼ ਕਰਦਾ, ਉਹਨਾਂ ਨੇ ਵੀ ਇਹ ਕਰਨ ਦੀ ਕੋਸ਼ਿਸ਼ ਕੀਤੀ ਹੈਗੀ। ਪਰ ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਲੇਖਕ ਭਾਈਚਾਰੇ ਦਾ, ਜਿੰਨੇ ਵੀ ਇੰਟੈਲੈਕਚੁਅਲ ਲੋਕ ਸੀ ਜਿਹੜੇ ਅੱਖਰ ਦੀ ਸ਼ਕਤੀ ਨੂੰ ਸਮਝਦੇ ਨੇ, ਜਿਹੜੀ ਕਿਤਾਬ ਹੋਣ ਦੀ ਉਹਦੀ ਹੋਂਦ ਨੂੰ ਸਮਝਦੇ ਨੇ, ਉਹ ਹਰ ਇੱਕ ਪੜ੍ਹੇ ਲਿਖੇ ਬੰਦੇ ਨੇ ਮੇਰੀ ਸਪੋਰਟ ਕੀਤੀ ਹੈਗੀ।
ਜੀ।
ਤੇ ਜਿਵੇਂ ਜਿਵੇਂ ਕਿਤਾਬ ਪੜ੍ਹੀ ਜਾ ਰਹੀ ਆ, ਉਵੇਂ ਉਵੇਂ ਮੈਨੂੰ ਸਲਾਹਨਾ ਮਿਲ ਰਹੀ ਹੈ। ਮੈਂ ਸਮਾਜ ਦੇ ਵਿੱਚ ਬਹੁਤ ਖੁੱਲ੍ਹ ਕੇ ਵਿਚਰਦਾ ਗਾ। ਮੈਂ ਹਰ ਇੱਕ ਬੰਦੇ ਨੂੰ ਇਹ ਕਹਿਣਾ ਕਿ ਤੁਸੀਂ ਮੇਰਾ ਕ੍ਰਿਟਿਸਿਜ਼ਮ ਕਰ ਸਕਦੇ ਹੋ, ਕਿਉਂਕਿ ਜੇ ਹੋਊਗੀ ਨੁਕਤਾਚੀਨੀ ਹੋਊਗੀ ਤਾਂ ਫੇਰ ਹੀ ਮੇਰੀ ਜਿਹੜੀ ਅਗਲੀ ਜਰਨੀ ਉਹਦੇ ਵਿੱਚ ਸੋਧ ਹੋਊਗੀ, ਮੈਨੂੰ ਅੱਗੇ ਲਿਖਣ ਦੀ ਜਾਂਚ ਆਊਗੀ ਜੇ ਕੋਈ ਕਮੀ ਰਹਿ ਗਈ। ਪਰ ਕ੍ਰਿਟਿਸਿਜ਼ਮ ਹੈਲਦੀ ਹੋਣਾ ਚਾਹੀਦਾ ਹੈਗਾ। ਨਿੰਦਿਆ ਤੇ ਕ੍ਰਿਟਿਸਿਜ਼ਮ ਦੇ ਵਿੱਚ ਬਹੁਤ ਫਰਕ ਹੈ। ਜਦੋਂ ਅਸੀਂ ਕਿਤਾਬ ਨੂੰ ਬਿਨਾਂ ਪੜ੍ਹੇ ਸਿਰਫ ਮਤਲਬ ਕਿ ਨਿੰਦਿਆ ਕਰਨ ਲੱਗ ਜਾਂਦੇ ਆ, ਤਾਂ ਉਹਦੇ ਵਿੱਚੋਂ ਨਿਕਲ ਕੇ ਕੁਝ ਨਹੀਂ ਆਉਂਦਾ, ਨਾ ਹੀ ਮੇਰੇ ਵਾਸਤੇ ਆਉਣਾ, ਨਾ ਹੀ ਨਿੰਦਿਆ ਕਰਨ ਵਾਲੇ ਵਾਸਤੇ ਆਉਣਾ। ਜੇ ਆਲੋਚਨਾ ਕਰਨੀ ਆ ਤਾਂ ਸਾਰਥਕ ਆਲੋਚਨਾ ਹੋਵੇ, ਤੱਥਾਂ ਦੇ ਆਧਾਰ ਤੇ ਉੱਪਰ ਹੋਵੇ ਕਿ ਆਹ ਤੂੰ ਗਲਤ ਗੱਲ ਲਿਖਤੀ, ਇਹ ਗੱਲ ਦੇ ਨਾਲ ਸਮਾਜ ਦਾ ਨੁਕਸਾਨ ਹੋਇਆ, ਸਿੱਧੂ ਦਾ ਨੁਕਸਾਨ ਹੋਇਆ। ਉਹ ਮੈਂ ਚਾਹੁੰਦਾ ਵੀ ਆਲੋਚਨਾ ਹੋਵੇ, ਵੱਧ ਤੋਂ ਵੱਧ ਹੋਵੇ। ਮੈਂ ਉਹਨਾਂ ਨੂੰ ਵੀ ਇਹੀ ਗੱਲ ਕਿਹਾ ਸੀ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਕੁਝ ਗਲਤ ਹੈ ਤਾਂ ਆਪਾਂ ਉਹਦੇ ਉੱਪਰ ਬੈਠ ਕੇ ਗੱਲ ਕਰਦੇ ਹਾਂ, ਮੈਂ ਉਹ ਚੀਜ਼ ਕੱਟਣ ਨੂੰ ਤਿਆਰ ਹਾਂ। ਬਾਕੀ ਬਹੁਤ ਸਾਰੇ ਲੋਕਾਂ ਨੇ ਮੈਨੂੰ ਇਹ ਗੱਲ ਵੀ ਕਹੀ ਕਿ ਤੂੰ ਕਿਤੇ ਨਾ ਕਿਤੇ ਪੈਸੇ ਕਰਕੇ ਇਹ ਤਾਂ ਨਹੀਂ ਕੀਤਾ ਹੈਗਾ।
ਪੈਸੇ ਲਈ ਜਾਂ ਪਬਲਿਸਿਟੀ ਲਈ?
ਹਾਂ, ਪੈਸੇ ਲਈ ਜਾਂ ਪਬਲਿਸਿਟੀ ਲਈ। ਉਹ ਤਾਂ ਮੈਂ ਇਹੀ ਜਵਾਬ ਦਿੰਦਾ ਉਹਨਾਂ ਨੇ ਕਿ ਵੀ ਮੇਰੀ ਕਿਤਾਬ ਆਉਣ ਤੋਂ ਪਹਿਲਾਂ 15 ਕਿਤਾਬਾਂ ਆ ਗਈਆਂ ਸੀ। ਜੇ ਮੈਂ ਸਿੱਧੂ ਦੀ ਡੈਥ ਤੋਂ ਨਾਲ ਜਿਵੇਂ ਪੈਸਾ ਕਮਾਉਣਾ ਹੁੰਦਾ, ਨਾਲ ਦੀ ਨਾਲ ਕਿਤਾਬ ਕਰ ਦਿੰਦਾ। ਨਾਲ ਦੀ ਨਾਲ ਉਸ ਸਮੇਂ ਮੈਂ ਲਗਭਗ 2.5, 2.75 ਸਾਲ ਬਾਅਦ ਕਿਤਾਬ ਕੀਤੀ ਹੈਗੀ। ਉਦੋਂ ਤਾਂ ਬਹੁਤ ਜ਼ਿਆਦਾ, ਮਤਲਬ ਬਹੁਤ ਜ਼ਿਆਦਾ ਹਾਈਪ ਸੀ, ਹਰ ਇੱਕ ਕੋਈ ਚਾਹੁੰਦਾ ਸੀ। ਬਹੁਤ ਸਾਰੇ ਲੋਕਾਂ ਨੇ ਉਸ ਵਕਤ ਕਿਤਾਬਾਂ ਛਾਪੀਆਂ ਵੀ, ਪਰ ਮੇਰਾ ਜਿਹੜਾ ਕੰਮ ਸੀ ਉਹ ਰਿਸਰਚ ਬੇਸਡ ਸੀਗਾ। ਮੇਰੇ ਕੋਲੇ ਆਪਦੇ ਕੋਲੇ ਬੇਸ਼ੱਕ ਬਹੁਤ ਡਾਟਾ ਸੀ, ਪਰ ਮੈਂ ਇਹ ਚਾਹੁੰਦਾ ਸੀ ਕਿ ਵੱਧ ਤੋਂ ਵੱਧ ਜਿਹੜੀ ਉਹਦੇ ਬਾਰੇ ਜਾਣਕਾਰੀ ਇਕੱਠੀ ਕਰਕੇ ਇੱਕ ਐਸਾ ਡਾਕੂਮੈਂਟ ਸਮਾਜ ਵਾਸਤੇ ਦਿੱਤਾ ਜਾ ਸਕੇ ਜਿਹਦੇ ਨਾਲ ਉਹਦੀ ਅਸਲ ਛਵੀ ਦਾ ਲੋਕਾਂ ਨੂੰ ਪਤਾ ਲੱਗ ਸਕੇ ਕਿ ਉਹ ਕਿੰਨਾ ਕੁ ਪੀੜਤ ਸੀ ਇਹ ਗੈਂਗਸਟਰਾਂ ਤੋਂ ਜਾਂ ਸਮਾਜ ਤੋਂ, ਜਾਂ ਸਰਕਾਰ ਉਹਨੂੰ ਕਿਸ ਤਰ੍ਹਾਂ ਟੌਰਚਰ ਕਰ ਰਹੀ ਸੀ, ਪੁਲਿਸ ਪ੍ਰਸ਼ਾਸਨ ਉਹਨੂੰ ਕਿਸ ਤਰ੍ਹਾਂ ਵਾਰੀ-ਵਾਰੀ ਆਪਣੇ ਆਫਿਸਾਂ ਦੇ ਵਿੱਚ ਬੁਲਾ ਕੇ ਉਹਨੂੰ ਜਲੀਲ ਕਰਦਾ ਸੀ, ਜਾਂ ਵੱਡੇ ਵੱਡੇ ਲੀਡਰ ਉਸ ਤੋਂ ਧੱਕੇ ਨਾਲ ਕਿਵੇਂ ਮਤਲਬ ਕਿ ਸ਼ੋਅ ਲਵਾਉਂਦੇ ਸੀ, ਜਾਂ ਆਪਦੇ ਕੰਮ ਵਾਸਤੇ ਯੂਜ਼ ਕਰਦੇ ਸੀ।
ਜਦੋਂ ਇੱਕ ਉਹ ਰਾਜਨੀਤਿਕ ਧਿਰ ਨਾਲ ਜੁੜਦੇ ਨੇ, ਮਾਨਸਾ ਤੋਂ ਚੋਣ ਲੜਨ ਦਾ ਫੈਸਲਾ ਕਰਦੇ ਨੇ, ਬੇਸ਼ੱਕ ਉਸ ਤੋਂ ਪਹਿਲਾਂ ਗੀਤਾਂ ਦੇ ਵਿੱਚ ਉਹ ਸਾਰੀਆਂ ਰਾਜਨੀਤਿਕ ਧਿਰਾਂ ਬਾਰੇ ਬਹੁਤ ਖੁੱਲ੍ਹ ਕੇ ਗਾਉਂਦੇ ਨੇ, ਪਰ ਜਦੋਂ ਉਹ ਇੱਕ ਰਾਜਨੀਤਿਕ ਧਿਰ ਨਾਲ ਜੁੜ ਕੇ ਉਸ ਤੋਂ ਬਾਅਦ ਚੋਣ ਲੜਦੇ ਆ, ਉਹ ਫੈਸਲਾ ਬਾਅਦ ਦੇ ਵਿੱਚ ਉਹਨਾਂ ਨੇ ਕਦੇ ਆਪਣੇ ਆਪ ਨਾਲ ਮੰਥਨ ਕੀਤਾ ਜਾਂ ਤੁਹਾਡੇ ਨਾਲ ਦੋਸਤ ਹੋਣ ਦੇ ਨਾਤੇ ਵੀ ਯਾਰ ਮੈਂ ਸਟੈਪ ਸਹੀ ਲਿਆ ਕਿ ਗਲਤ ਲਿਆ, ਜਾਂ ਮੈਨੂੰ ਰਾਜਨੀਤੀ ਚ ਆਉਣਾ ਚਾਹੀਦਾ ਸੀ ਜਾਂ ਨਹੀਂ?
ਅਸਲ ਦੇ ਵਿੱਚ ਉਹਨੂੰ ਬਹੁਤ ਟਾਈਮ ਤੋਂ ਇਹ ਆਫਰ ਆ ਰਹੇ ਸੀਗੇ, ਪਰ ਕਿਤੇ ਨਾ ਕਿਤੇ ਜਿਹੜਾ ਗੈਂਗ ਵਾਰਾਂ ਹੋ ਰਹੀਆਂ ਸੀ ਪੰਜਾਬ ਦੇ ਵਿੱਚ ਇਸ ਵਕਤ ਵੀ, ਜੇ ਤੁਸੀਂ ਪੰਜਾਬ ਦੇ ਹਾਲਾਤ ਦੇਖੋ ਤੇ ਹਰ ਰੋਜ਼ ਕੋਈ ਨਾ ਕੋਈ ਕਤਲ ਹੋ ਰਿਹਾ ਹੈਗਾ। ਪੰਜਾਬ ਦੇ ਬਹੁਤ ਸਾਰੇ ਐਸੇ ਡਿਪਾਰਟਮੈਂਟ, ਜਿਵੇਂ ਆਪਾਂ ਸਿੰਗਿੰਗ ਲਾਈਨ ਲਾ ਲਈਏ, ਇਹ ਪੂਰੀ ਤਰ੍ਹਾਂ ਗੈਂਗਸਟਰਾਂ ਦੇ ਘੇਰੇ ਦੇ ਵਿੱਚ ਹੈ।
ਜੀ।
ਫਿਰ ਕਬੱਡੀ ਆ ਗਈ, ਇਹ ਉਹਦੇ ਘੇਰੇ ਦੇ ਵਿੱਚ ਹੈ।
ਹੂੰ
ਹੁਣ ਜਿਹੜੀ ਘੋੜਿਆਂ ਦੀ ਇੰਡਸਟਰੀ ਹੈ, ਇਹ ਗੈਂਗਸਟਰਾਂ ਦੇ ਘੇਰੇ ਦੇ ਵਿੱਚ ਆਈ ਜਾਂਦੀ ਹੈ ਕਿ ਬਿਜ਼ਨਸਮੈਨ ਵੀ ਆ ਰਿਹਾ, ਤੇ ਉਹਨੂੰ ਤਾਂ ਬਹੁਤ ਜ਼ਿਆਦਾ ਥ੍ਰੈਟ ਸੀਗੇ।
ਹੂੰ ਹੂੰ ਹੂੰ
ਮੈਂ ਉਹਨੂੰ ਇਹ ਗੱਲ ਕਹੀ ਸੀ ਕਿ ਤੂੰ ਮਤਲਬ ਪੋਲੀਟੀਕਲ ਤੌਰ ਤੇ ਜੇ ਹਲੇ ਅਵੇਅਰ ਮੈਨੂੰ ਨਹੀਂ ਲੱਗਦਾ ਸੀ, ਉਹ ਕੱਚਾ ਸੀਗਾ।
ਹੂੰ
ਉਹਨੂੰ ਜੇ ਅਸੀਂ ਕਿਸੇ ਬੰਦੇ ਨੂੰ ਉਹਦਾ ਵੱਡਾ ਹੋਣਾ, ਉਹ ਉਹਦੀ ਕਲਾ ਸਿੰਗਿੰਗ ਦੇ ਵਿੱਚ ਸੀ, ਜੇ ਉਹਦੀ ਪੋਲੀਟੀਕਲ ਅਵੇਅਰਨੈਸ ਦੇਖੋ ਤਾਂ ਉਹ ਬਹੁਤ ਮੈਨੂੰ ਲੱਗਦਾ ਕਿ ਘੱਟ ਆ ਗਈ।
ਜੀ।
ਪਰ ਫਿਰ ਇੱਕ ਜਿਹੜੀ ਉਹਦੀ ਬਲੰਡਰ ਮਿਸਟੇਕ ਮੈਨੂੰ ਲੱਗਦੀ ਆ, ਉਹ ਇਹ ਸੀ ਕਿ ਉਹਦੀ ਜਿਹੜੀ ਵਿਚਾਰਧਾਰਾ ਉਹਨੇ ਲੋਕਾਂ ਦੇ ਸਾਹਮਣੇ ਰੱਖੀ ਸੀ, ਉਹ ਉਹਦੀ ਵਿਚਾਰਧਾਰਾ ਉਹਨੇ ਕਿਹਾ ਸੀ ਕਿ ਮੈਂ ਇੱਕ ਕੱਟੜ ਵਿਚਾਰਧਾਰਾ ਦੇ ਨਾਲ ਬਿਲੋਂਗ ਕਰਦਾ ਗਾ।
ਹੂੰ
ਉਹ ਖਾੜਕੂ ਸਿੰਘਾਂ ਦੀ ਗੱਲ ਕਰਦਾ ਸੀਗਾ, ਆਪਾਂ ਮਤਲਬ ਕਿ ਜਿਹੜੀ ਇੱਕ ਲਹਿਰ 1984 ਦੇ ਵਿੱਚ ਚੱਲੀ ਉਹਦੀ ਸਪੋਰਟ ਦੀ ਗੱਲ ਕਰਦਾ ਸੀਗਾ।
ਹੂੰ ਹੂੰ ਹੂੰ
ਫਿਰ ਅਚਾਨਕ ਕਾਂਗਰਸ ਦੇ ਵਿੱਚ ਆ ਜਾਣਾ, ਉਹ ਇੱਕ ਐਸੀ ਜਮਾਤ ਦੇ ਵਿੱਚ, ਬੇਸ਼ੱਕ ਕਾਂਗਰਸ ਦੇ ਵਿੱਚ ਬਹੁਤ ਸਾਰੇ ਚੰਗੇ ਲੋਕ ਅੱਜ ਦੀ ਘੜੀ ਹੈਗੇ ਨੇਗੇ, ਪਰ ਉਹਨੇ ਆਪਦੀ ਜਿਹੜੀ ਛਵੀ ਲੋਕਾਂ ਦੇ ਵਿੱਚ ਬਣਾਈ ਸੀ ਉਹ ਇਹ ਸੀ ਕਿ ਮੈਂ ਇੱਕ ਕੱਟੜ ਵਿਚਾਰਧਾਰਾ ਦਾ ਬੰਦਾ ਗਾ ਤੇ ਮੈਂ ਇਹ ਕਦੇ ਵੀ ਨਹੀਂ ਕਰੂੰਗਾ।
ਹੂੰ ਹੂੰ
ਉਦੋਂ ਲੋਕ ਜਿਹੜੇ ਉਹਦੇ ਨਾਲ ਲੋਕ ਜੁੜੇ ਹੋਏ ਸੀ, ਉਹਨੂੰ ਪਿਆਰ ਕਰਨ ਵਾਲੇ ਲੋਕ ਸੀ, ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਿਆ ਸੀ।
ਹੂੰ ਫੈਨ ਫੋਲੋਇੰਗ ਵੀ ਬਹੁਤ ਇੱਕਦਮ ਡਾਊਨ ਆ ਗਈ ਸੀ, ਬਹੁਤ ਸਾਰੇ ਲੋਕਾਂ ਨੇ ਅਨਫੋਲੋ ਕਰਤਾ ਸੀ।
ਹਾਂ, ਇੱਕ ਦਾ ਹਾਂ, ਅਸੀਂ ਹਮੇਸ਼ਾ ਮਤਲਬ ਕਿ ਉਹ ਤੋਂ ਬਾਅਦ ਜਦੋਂ ਸਿੱਧੂ ਦੀ ਡੈਥ ਹੋਈ ਹੈ, ਉਸ ਤੋਂ ਬਾਅਦ ਦੀਆਂ ਚੀਜ਼ਾਂ ਨੂੰ ਵਾਚਿਆ ਗਾ, ਪਰ ਉਸ ਤੋਂ ਪਹਿਲਾਂ ਜਦੋਂ ਸਿੱਧੂ ਇਲੈਕਸ਼ਨਾਂ ਦੇ ਵਿੱਚ ਖੜਾ ਹੁੰਦਾ ਤੇ ਉਹਦੀ ਡੈਥ ਤੱਕ ਦਾ ਜਿਹੜਾ ਪੀਰੀਅਡ ਹੈਗਾ, ਉਹਨੂੰ ਵੀ ਦੇਖਣਾ ਚਾਹੀਦਾ ਕਿ ਉਸ ਸਮੇਂ ਉਹਨੇ ਬਹੁਤ ਜ਼ਿਆਦਾ ਦਿਮਾਗੀ ਤੌਰ ਤੇ ਝੰਜੋੜਿਆ ਗਿਆ ਸੀਗਾ ਤੇ ਉਹਨੇ ਆਪਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਨਹੀਂ ਸੀ ਵੇਖੀ।
ਬਚਿਆ। ਹੂੰ ਹੂੰ
ਤੇ ਰਾਜਨੀਤਿਕ ਤੌਰ ਤੇ ਉਸਨੂੰ ਬਹੁਤ ਸਾਰੇ ਲੋਕਾਂ ਨੇ ਉਹਦਾ ਇਸਤੇਮਾਲ ਕੀਤਾ, ਆਪਣੀਆਂ ਇਲੈਕਸ਼ਨਾਂ ਦੇ ਵਿੱਚ ਲੈ ਕੇ ਗਏ, ਬੇਸ਼ੱਕ ਫਤਿਹਗੜ੍ਹ ਸਾਹਿਬ ਹੋਵੇ, ਬੇਸ਼ੱਕ ਗਿੱਦੜਬਾਹਾ ਹੋਵੇ, ਉਹਨੂੰ ਪਰ ਉਹਨੂੰ ਵਾਪਸੀ ਦੇ ਵਿੱਚ ਕਿਸੇ ਨੇ ਉਹਦੇ ਵਾਸਤੇ ਪ੍ਰਚਾਰ ਨਹੀਂ ਕੀਤਾ, ਕਿਸੇ ਨੇ ਉਸਨੂੰ ਗਾਈਡ ਨਹੀਂ ਕੀਤਾ ਕਿ ਇਲੈਕਸ਼ਨ ਲੜਨੀ ਕਿਵੇਂ ਹੈ।
ਹੂੰ ਹੂੰ ਹੂੰ
ਇਲੈਕਸ਼ਨਾਂ ਦੇ ਵਿੱਚ ਖੜਾ ਕਰਕੇ ਉਸਨੂੰ ਇਕੱਲੇ ਨੂੰ ਛੱਡ ਦਿੱਤਾ ਗਿਆ। ਮੈਂ ਉਹਨੂੰ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਵੀ ਆਪਾਂ ਨੇ ਜਿਹੜੀ ਜਿੱਤ ਹੈਗੀ ਉਹ ਬਹੁਤ ਮੁਸ਼ਕਲ ਹੈ, ਕਿ ਇੱਕ ਆਮ ਆਦਮੀ ਪਾਰਟੀ ਦੀ ਲਹਿਰ ਚੱਲੀ ਹੋਈ ਹੈਗੀ, ਜੇ ਅਸੀਂ ਇਹ ਸੋਚੀਏ ਤੂੰ ਆਪਣੇ ਆਪ ਨੂੰ ਵੀ ਇਸ ਤੋਂ ਅਲੱਗ ਕਰ ਸਕਦਾ, ਹਾਲੇ ਵੀ ਤੇਰੇ ਕੋਲ ਮੌਕਾ, ਆਪਦੇ ਪੇਰੈਂਟਸ ਦੇ ਵਿੱਚੋਂ ਕਿਸੇ ਦਾ ਵੀ ਤੂੰ ਨਾਂ ਦੇ ਸਕਦਾ ਇਲੈਕਸ਼ਨ ਵਾਸਤੇ।
ਹੂੰ ਹੂੰ
ਪਰ ਉਦੋਂ ਤੱਕ ਸ਼ਾਇਦ ਬਹੁਤ ਲੇਟ ਹੋ ਗਿਆ ਸੀ। ਪਰ ਮੈਨੂੰ ਲੱਗਦਾ ਕਿ ਉਹ ਹਲੇ ਪੋਲੀਟੀਕਲ ਤੌਰ ਤੇ ਇੰਨਾ ਅਵੇਅਰ ਨਹੀਂ ਸੀ ਕਿ ਇਲੈਕਸ਼ਨ ਲੜ ਸਕੇ। ਪਰ ਉਹ 6 ਮਹੀਨਿਆਂ ਦੇ ਵਿੱਚ ਉਹਨੇ ਸਿੱਖਿਆ ਬਹੁਤ ਰਾਜਨੀਤਿਕ ਤੌਰ ਤੇ ਵਿਚਰਨਾ ਕਿਵੇਂ ਆ।
ਹੂੰ
ਤੁਸੀਂ ਉਹਦੀਆਂ ਇਲੈਕਸ਼ਨਾਂ ਤੋਂ ਬਾਅਦ ਦੀਆਂ, ਡੈਥ ਤੋਂ ਪਹਿਲਾਂ ਦੀਆਂ ਜਿਹੜੀਆਂ ਇੰਟਰਵਿਊਜ਼ ਦੇਖਦੇ ਹੋ ਤੇ ਪੁਰਾਣੀਆਂ ਇੰਟਰਵਿਊਜ਼ ਦੇਖਦੇ ਹੋ ਤੇ ਐਟੀਟਿਊਡ ਦੇ ਵਿੱਚ ਤੇ ਉਹਦੀ ਸਮਾਜਿਕ ਸਮਝ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਨਜ਼ਰ ਆਉਂਦਾ।
ਬਹੁਤ ਫਰਕ ਮਹਿਸੂਸ ਕੀਤਾ। ਚੋਣ ਲੜਨ ਤੋਂ ਪਹਿਲਾਂ ਦੇ ਜਿਹੜੇ ਉਹਨਾਂ ਦੇ ਗੀਤ ਆ ਤੇ ਚੋਣ ਹਾਰਨ ਤੋਂ ਬਾਅਦ ਦੇ ਜਿਹੜੇ ਗੀਤ ਨੇ, ਉਹਨਾਂ ਦੇ ਵਿੱਚ ਸੰਜੀਦਗੀ, ਉਹਨਾਂ ਦੇ ਵਿੱਚ punjab ਪ੍ਰਤੀ ਇੱਕ ਵਿਲੱਖਣਤਾ, ਉਹ ਚੀਜ਼ਾਂ ਸਾਰੀਆਂ ਝਲਕਦੀਆਂ ਨੇ। ਇਹ ਨੋਟ ਹੁੰਦਾ।
ਨਹੀਂ, ਉਹ ਬੇਬਾਕ ਸੀ, ਜਿਹੜੀ ਗੱਲ ਵੀ ਕਹਿਣੀ ਚਾਹੁੰਦਾ ਸੀ ਉਹਨੇ ਬਹੁਤ ਬੇਬਾਕੀ ਦੇ ਨਾਲ ਆਪਣੇ ਗੀਤਾਂ ਦੇ ਵਿੱਚ ਕਹੀ ਹੈ, ਆਪਣੇ ਲਾਈਵ ਦੇ ਵਿੱਚ, ਆਪਣੇ ਸ਼ੋਆਂ ਦੇ ਵਿੱਚ ਕਹੀ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਪਰ ਕਿਤੇ ਨਾ ਕਿਤੇ ਜਦੋਂ ਮੈਨੂੰ ਲੱਗਦਾ ਕਿ ਕੋਈ ਵੀ ਬੰਦਾ ਜਦੋਂ ਕਿਸੇ ਵੀ ਫੀਲਡ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ ਤਾਂ ਉਸ ਨੂੰ ਬਹੁਤ ਸਲਾਹਕਾਰਾਂ ਦੀ ਲੋੜ ਪੈਂਦੀ ਹੈ, ਉਸ ਨੂੰ ਲੀਗਲ ਐਡਵਾਈਜ਼ਰਾਂ ਦੀ ਲੋੜ ਪੈਂਦੀ ਹੈ, ਉਸ ਨੂੰ ਜਿਹੜੇ ਉਹਦੇ ਸਿਕਿਉਰਿਟੀ ਐਡਵਾਈਜ਼ਰ ਹੁੰਦੇ ਆ ਉਹਨਾਂ ਦੀ ਲੋੜ ਪੈਂਦੀ ਹੈ। ਉੱਥੇ ਕਿਤੇ ਨਾ ਕਿਤੇ ਕੰਮ ਕਰਨ ਵਾਲੀ ਗੱਲ ਸੀ ਕਿ ਉਸ ਨੂੰ ਆਪਣੇ ਜਿਹੜੀ ਸਿਕਿਉਰਿਟੀ ਦੇ ਉੱਪਰ ਕੰਮ ਕਰ ਲੈਣਾ ਚਾਹੀਦਾ ਸੀ।
ਆਖਰੀ ਸਵਾਲ ਤੇ ਉਸ ਤੋਂ ਬਾਅਦ ਇੱਕ ਤੁਹਾਡੇ ਤੋਂ, ਕਿਉਂਕਿ ਕਵਿਤਾ ਦੀ ਗੱਲ ਤੁਹਾਡੀ ਤਾਜ਼ੀ ਝਰੀਟ ਕਵਿਤਾ ਦੀ ਵੀ ਆਈ ਹੋਈ ਆ। ਇਹ ਕਿਤਾਬ ਲਿਖਣ ਤੋਂ ਬਾਅਦ ਜਿਨ੍ਹਾਂ ਧਿਰਾਂ ਦੀ ਨਿਸ਼ਾਨਦੇਹੀ ਹੋਈ sidhumoosewala ਦੇ ਕਤਲ ਦੇ ਵਿੱਚ, ਉਸ ਦੇ ਸਾਰੇ ਇਸ ਘਟਨਾਕ੍ਰਮ ਦੇ ਵਿੱਚ, ਉਹਨਾਂ ਧਿਰਾਂ ਵੱਲੋਂ ਕਦੇ ਤੁਹਾਨੂੰ ਥ੍ਰੈਟ ਹੋਇਆ ਹੋਵੇ, ਤੁਹਾਨੂੰ ਕੁਝ ਕਿਹਾ ਗਿਆ ਹੋਵੇ ਵੀ ਕਿਤਾਬ ਕਿਉਂ ਲਿਖੀ, ਆਹ ਸਾਰਾ ਕੁਝ ਤੁਸੀਂ ਕਿਉਂ ਨੰਗਾ ਕੀਤਾ?
ਆਉਂਦੀਆਂ ਮਤਲਬ ਕਿ ਝੱਲਿਆ ਬਹੁਤ ਕੁਝ, ਮਤਲਬ ਪੁਲਿਸ ਵੱਲੋਂ ਵੀ, ਸਰਕਾਰ ਵੱਲੋਂ ਵੀ, ਸੁਨੇਹੇ ਵੀ ਲੱਗਦੇ ਰਹੇ ਨੇਗੇ। ਪਰ ਹੁਣ ਜਿਹੜੇ ਹਾਲਾਤ punjab ਦੇ ਹੈਗੇ ਨੇ, ਹੁਣ ਮੈਨੂੰ ਇਹ ਨਹੀਂ ਲੱਗਦਾ ਕਿ ਹੁਣ ਇਕੱਲੇ ਇਕੱਲੇ ਬੰਦੇ ਨੂੰ ਸਰਕਾਰ ਪ੍ਰੋਟੈਕਸ਼ਨ ਕਿਵੇਂ ਦੇਵੇ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਬੇਸ਼ੱਕ ਇਹਦੀ ਜਿਹੜੀ ਬੈਕਗਰਾਉਂਡ ਆ ਉਹ ਬੇਰੁਜ਼ਗਾਰੀ ਤੋਂ ਚੱਲਦੀ ਹੋਣੀ, education ਤੋਂ ਚੱਲਦੀ ਹੈ, ਜਿਹੜਾ ਸਰਕਾਰ ਦੇ ਫੇਲੀਅਰ ਨੇ ਉੱਥੋਂ ਚੱਲਦੀ ਹੈ, ਪਰ punjab ਦੇ ਵਿੱਚ ਹਥਿਆਰ ਹੁਣ ਬਹੁਤ ਈਜ਼ੀਲੀ ਮਿਲ ਜਾਂਦਾ ਹੈ। ਇਕੱਲੇ ਇਕੱਲੇ ਬੰਦੇ ਨੂੰ ਗਨਮੈਨ ਦੇਣੇ ਮੈਨੂੰ ਲੱਗਦਾ ਵੀ ਦੇ ਵੀ ਨਹੀਂ ਸਕਦੀ ਸਰਕਾਰ। ਕਿਤੇ ਡਰ ਵੀ ਲੱਗਦਾ ਕਿ ਜਦੋਂ ਅਸੀਂ ਇੰਨਾ ਖੁੱਲ੍ਹ ਕੇ ਲਿਖਣ ਦੀ ਕੋਸ਼ਿਸ਼ ਕਰਦੇ ਹਾਂ, ਬੋਲਣ ਦੀ ਕੋਸ਼ਿਸ਼ ਕਰਦੇ ਹਾਂ ਕਿ ਨੁਕਸਾਨ ਹੋ ਸਕਦਾ, ਪਰ ਹੁਣ ਘਰੇ ਵੜ ਕੇ ਵੀ ਤਾਂ ਬੈਠ ਨਹੀਂ ਸਕਦੇ।
ਸੋ ਅਖੀਰ 'ਚ ਤੁਹਾਡੀ ਕਵਿਤਾ ਦਾ ਕੋਈ ਅਸੀਂ ਆਨੰਦ ਮਾਣਨਾ ਚਾਹਾਂਗੇ, ਤੇ ਜੇ ਕੋਈ ਸੰਖੇਪ ਦੇ ਵਿੱਚ ਕੋਈ ਦਰਸ਼ਕਾਂ ਚੋਂ, ਸਾਥੀਆਂ ਚੋਂ ਸਵਾਲ ਕਰਨਾ ਚਾਹੁੰਦਾ, ਕਿਉਂਕਿ ਸਮੇਂ ਦੀ ਵੀ ਇੱਕ ਸੀਮਾ ਹੈ, ਅਸੀਂ ਜਲਦੀ ਦੇ ਵਿੱਚ ਥੋੜਾ, ਕਿਉਂਕਿ ਪਿਛਲੇ ਮਹਿਮਾਨਾਂ ਨੂੰ ਵੀ ਸਮਾਂ ਉਹਨਾਂ ਦਾ ਅਸੀਂ ਖਾ ਰਹੇ ਹਾਂ ਸਮਾਂ, ਤੇ ਜੇ ਕੋਈ ਕਰਨਾ ਚਾਹੁੰਦਾ ਤਾਂ ਫਿਰ ਆਪਣਾ ਹੱਥ ਖੜਾ ਕਰਿਓ, ਤੇ ਨਹੀਂ ਉਸ ਤੋਂ ਬਾਅਦ ਅਸੀਂ ਫਿਰ ਨੂੰ ਸਮੇਟਾਂਗੇ ਜੀ।
ਕਵਿਤਾ ਹੈ ਕਿ ਆਦਮਖੋਰ। ਇਸ ਦੌਰ 'ਚ ਕਹੀ ਗਈ ਗੱਲ ਦੇ ਅਰਥ ਕੁਝ ਹੋਰ ਨਿਕਲ ਜਾਂਦੇ ਨੇ। ਇਸ ਦੌਰ 'ਚ ਕਹੀ ਗਈ ਗੱਲ ਦੇ ਅਰਥ ਕੁਝ ਹੋਰ ਨਿਕਲ ਜਾਂਦੇ ਨੇ। ਆਖਦੇ ਹਾਂ ਕੋਹੇ ਨੂਰ ਜਿਨ੍ਹਾਂ ਨੂੰ, ਵਕਤ ਪੈਣ ਤੇ ਬੰਦੇ ਹੋਰ ਨਿਕਲ ਜਾਂਦੇ ਨੇ।
ਵਾਹ।
ਕਾਹਦਾ ਕਰੀਏ ਸ਼ਿਕਵਾ ਗੈਰਾਂ ਉੱਤੇ ਲੁੱਟ ਗਈ ਕੁੱਲੀ ਦਾ।
ਜੀ।
ਕਾਹਦਾ ਕਰੀਏ ਸ਼ਿਕਵਾ ਗੈਰਾਂ ਉੱਤੇ ਲੁੱਟ ਗਈ ਕੁੱਲੀ ਦਾ। ਪੰਨੇ ਕਿਤਾਬਾਂ ਦੇ ਦੱਸਦੇ ਕਿ ਘਰ ਦੇ ਭੇਤੀ ਹਰਾਮ ਖੋਰ ਨਿਕਲ ਜਾਂਦੇ ਨੇ।
ਵਾਹ।
ਦੱਸੋ ਭਲਾ ਕਿਸ ਤਰ੍ਹਾਂ ਹੋਵੇ ਇਲਜ਼ਾਮ ਸਾਬਤ ਉਹਨਾਂ ਉੱਤੇ। ਦੱਸੋ ਭਲਾ ਕਿਸ ਤਰ੍ਹਾਂ ਹੋਵੇ ਇਲਜ਼ਾਮ ਸਾਬਤ ਉਹਨਾਂ ਉੱਤੇ, ਖਾਮੋਸ਼ ਰਹਿੰਦੇ ਸੱਚ ਸਾਡੇ ਤੇ ਝੂਠ ਮਚਾ ਕੇ ਸ਼ੋਰ ਨਿਕਲ ਜਾਂਦੇ ਨੇ। ਖੌਰੇ ਕੀ ਦੋਸ਼ ਹੈ ਉਸ ਕੁਰਸੀ ਦੀ ਕਿਸਮਤ ਵਿੱਚ ਯਾਰੋ, ਖੌਰੇ ਕੀ ਦੋਸ਼ ਹੈ ਉਸ ਕੁਰਸੀ ਦੀ ਕਿਸਮਤ ਵਿੱਚ ਯਾਰੋ, ਆਪ ਚੁਣ ਬਿਠਾਏ ਆਪਣੇ ਲੋਕੀ ਆਦਮਖੋਰ ਨਿਕਲ ਜਾਂਦੇ ਨੇ। ਲਾਸਟ ਸ਼ੇਅਰ ਹੈ ਕਿ ਸੁਣਿਆ ਗੰਗਾ ਲਾਗੇ ਸੰਵਿਧਾਨ ਲਚਕੀਲਾ ਤੇ ਨਰਮ ਬੜਾ।
ਵਾਹ।
ਸੁਣਿਆ ਗੰਗਾ ਲਾਗੇ ਸੰਵਿਧਾਨ ਲਚਕੀਲਾ ਤੇ ਨਰਮ ਬੜਾ, ਅਨੰਦਪੁਰ ਆਉਂਦੇ ਆਉਂਦੇ ਕਿਉਂ ਕਾਨੂੰਨ ਕਠੋਰ ਨਿਕਲ ਜਾਂਦੇ ਨੇ।
ਵਾਹ ਜੀ ਵਾਹ।
ਅਨੰਦਪੁਰ ਆਉਂਦੇ
ਆਖਰੀ ਸ਼ੇਰ ਇੱਕ ਵਾਰੀ ਹੋਰ ਹੋ ਜੇ।
ਸੁਣਿਆ ਗੰਗਾ ਲਾਗੇ ਸੰਵਿਧਾਨ ਲਚਕੀਲਾ ਤੇ ਨਰਮ ਬੜਾ। ਸੁਣਿਆ ਗੰਗਾ ਲਾਗੇ ਸੰਵਿਧਾਨ ਲਚਕੀਲਾ ਤੇ ਨਰਮ ਬੜਾ, ਅਨੰਦਪੁਰ ਆਉਂਦੇ ਆਉਂਦੇ ਕਿਉਂ ਕਾਨੂੰਨ ਕਠੋਰ ਨਿਕਲ ਜਾਂਦੇ ਨੇ। ਅਨੰਦਪੁਰ ਆਉਂਦੇ ਆਉਂਦੇ ਕਿਉਂ ਕਾਨੂੰਨ ਕਠੋਰ ਨਿਕਲ ਜਾਂਦੇ ਨੇ।
ਸੋ ਮਨਜਿੰਦਰ, ਤੁਹਾਡੇ ਨਾਲ ਗੱਲਾਂ ਕਰਦਿਆਂ ਹਲੇ ਹੋਰ ਜ਼ਿਹਨ ਦੇ ਵਿੱਚ ਬਹੁਤ ਸਾਰੇ ਸਵਾਲ ਅਧੂਰੇ ਰਹਿ ਗਏ ਨੇ। ਅਧੂਰੇ ਇਸ ਕਰਕੇ ਕਿਸੇ ਹੋਰ ਮੰਚ ਲਈ ਮੈਂ ਉਹ ਆਪਦੇ ਮਨ 'ਚ ਸਾਂਭ ਕੇ ਰੱਖੇ ਨੇ। ਹੋ ਸਕਦਾ ਕਿਸੇ ਮੇਲੇ ਤੇ, ਹੋਰ ਜਗ੍ਹਾ ਤੇ ਜਾਂ ਕਿਸੇ ਚੈਨਲ ਤੇ ਤੁਹਾਡੇ ਨਾਲ ਗੱਲਬਾਤ ਦੌਰਾਨ ਸਾਂਝੇ ਕਰੀਏ। ਪਰ ਅੱਜ ਦੀ ਗੱਲ ਅਚਨਚੇਤ ਆਪਣੀ ਗੱਲਬਾਤ ਬਣ ਗਈ, ਕਿਉਂਕਿ ਵਾਰਤਾਕਾਰ ਸਾਥੀ ਕੋਈ ਹੋਰ ਸਨ, ਉਹਨਾਂ ਦੇ ਰੁਝੇਵੇਂ ਹੋਣ ਕਰਕੇ ਮੈਨੂੰ ਇਹ ਮੌਕਾ ਮਿਲਿਆ। ਸਾਥੀਆਂ ਦੇ ਵਿੱਚੋਂ ਅਗਰ ਕੋਈ ਸਵਾਲ ਤੇ ਨਹੀਂ, ਫਿਰ ਮੈਂ ਅਗਲੀ ਗੱਲ ਵਿਰਾਮ ਵੱਲ ਲੈ ਕੇ ਜਾਵਾਂ। ਨਾਵਲ ਤੋਂ ਕਵਿਤਾ ਰਾਹੀਂ ਹੁੰਦੇ ਹੁੰਦੇ ਤੇ ਤੁਸੀਂ ਸਮਾਜ ਦੀ ਬਹੁਤ ਵੱਡੀ ਘਟਨਾ ਨੂੰ ਬੇਬਾਕੀ ਨਾਲ ਲਿਖਿਆ। ਬਹੁਤ ਕੁਝ ਤੁਸੀਂ ਮਾਨਸਿਕ ਤੌਰ ਤੇ ਸਹਿਆ, ਬਹੁਤ ਕੁਝ ਹਲੇ ਤੁਹਾਡੇ ਮਨ ਦੇ ਵਿੱਚ ਸਾਂਭ ਕੇ ਰੱਖਿਆ ਪਿਆ ਹੋਣਾ, ਜੋ ਹਲੇ ਤੁਸੀਂ ਹੋਰ ਵੀ ਲਿਖਣਾ ਚਾਹੁੰਦੇ ਹੋਵੋਗੇ। ਜਿੱਥੇ ਤੁਸੀਂ ਬਲੱਡ ਲਾਈਨ ਦੇ ਵਿੱਚ ਰਾਣੋ ਤੇ ਕਰਮੋ ਦੇ ਜ਼ਰੀਏ ਉਹ ਤਸਵੀਰ ਕਸ਼ੀ ਕੀਤੀ ਆ ਸਮਾਜ ਦੀ, ਜੋ ਔਰਤਾਂ ਦਾ ਸ਼ੋਸ਼ਣ ਹੁੰਦਾ, ਤੇ ਉੱਥੇ ਤੁਸੀਂ ਆਪਣੇ ਦੋਸਤ ਦਾ ਵੀ ਉਹ ਸਾਰਾ ਸੱਚ ਬਿਆਨਿਆ ਗਿਆ। ਇਹੀ ਇੱਕ ਲੇਖਕ ਦੀ ਬੇਬਾਕੀ ਹੁੰਦੀ ਹੈ, ਇਹੀ ਇੱਕ ਲੇਖਕ ਦਾ ਧਰਮ ਵੀ ਹੁੰਦਾ। ਸੋ ਇਸੇ ਧਰਮ ਨੂੰ ਅਸੀਂ ਤੁਹਾਨੂੰ ਸਲੂਟ ਕਰਦੇ ਹਾਂ ਔਰ ਉਮੀਦ ਹੈ ਕਿ ਤੁਸੀਂ ਭਵਿੱਖ 'ਚ ਵੀ ਇਹ ਲਿਖਦੇ ਰਹੋਗੇ। ਔਰ ਸਾਨੂੰ ਆਪਣੇ ਆਪ ਤੇ ਇਹ ਮਾਣ ਮਹਿਸੂਸ ਹੁੰਦਾ ਕਿ ਤੁਸੀਂ ਸਾਡੇ ਸਮਕਾਲੀ ਹੋ, ਸਾਡੇ ਛੋਟੇ ਭਰਾ ਹੋ, ਦੋਸਤ ਵੀ ਹੋ, ਤੇ ਮੰਚ ਤੋਂ ਹਟ ਕੇ ਵੀ ਅਸੀਂ ਬਹੁਤ ਕੁਝ ਸਾਂਝਾ ਕਰਦੇ ਰਹਿੰਦੇ ਹਾਂ। ਸੋ ਇੱਕ ਵਾਰ ਫਿਰ ਤੁਹਾਡਾ ਬਹੁਤ ਸਵਾਗਤ।
ਤੁਸੀਂ ਪਹਿਲੀ ਇੰਟਰਵਿਊ ਬਾਈ ਮੇਰੀ ਤੁਸੀਂ ਕੀਤੀ ਸੀ। ਪਹਿਲੀ ਵਾਰੀ ਜਦੋਂ ਮੈਂ ਨਾਵਲ ਬਲੱਡ ਲਾਈਨ ਲਿਖਿਆ ਤੇ ਉਦੋਂ ਕੋਈ ਜਾਣਦਾ ਨਹੀਂ, ਜਦੋਂ ਨਵਾਂ ਨਵਾਂ ਮਤਲਬ ਕਿ ਕਿਤਾਬਾਂ ਦੇ ਖੇਤਰ ਦੇ ਵਿੱਚ ਕੋਈ ਆਉਂਦਾ ਹਨਾ, ਨਵੇਂ ਲੇਖਕ ਆਉਂਦਾ, ਉਹਨੂੰ ਸਮਝ ਨਹੀਂ ਆਉਂਦਾ ਕਿ ਕਿਤਾਬ ਨੂੰ ਕਿਵੇਂ ਪ੍ਰਮੋਟ ਕੀਤਾ ਜਾਵੇ।
ਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਪਹਿਲੀ ਵਾਰੀ ਤੁਸੀਂ ਮੇਰੀ ਇੰਟਰਵਿਊ ਕੀਤੀ, ਉਸ ਤੋਂ ਬਾਅਦ ਮਤਲਬ ਕਿ ਬਲੱਡ ਲਾਈਨ ਲੋਕਾਂ ਦੇ ਵਿੱਚ ਜਾਣਾ ਸ਼ੁਰੂ ਹੋਇਆ ਸੀ।
ਜੀ, ਚਲੋ, ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਸੋ ਬਹੁਤ ਬਹੁਤ ਧੰਨਵਾਦ ਮਨਜਿੰਦਰ। ਸ਼ਾਲਾ ਤੁਹਾਡੀ ਉਮਰ ਲੋਕ ਗੀਤ ਜਿੰਨੀ ਹੋਵੇ ਤੇ ਇਸੇ ਤਰ੍ਹਾਂ ਹੀ ਲਿਖਦੇ ਰਹੋ। ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ, ਤੇ ਮੈਂ ਮੰਚ ਦੀ ਅਗਲੀ ਕਾਰਵਾਈ ਲਈ ਸਟੇਜ ਸਕੱਤਰ ਨੂੰ ਕਹਿਣਾ ਚਾਹਾਂਗਾ ਕਿ ਉਹ ਆ ਕੇ ਮੰਚ ਸੰਭਾਲਣ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਸ਼ੁਕਰੀਆ ਸਰ।
ਤੇ ਇੱਕ